ਬਈ ਮੇਰੀ ਗੱਲ ਸੁਣ ਲੈ ਲਵਪ੍ਰੀਤ, ਫਿਰ ਤੂੰ ਕਹੇਂਗੀ ਵੀ ਤੇਰੀ ਭਾਬੀ ਮਾੜੀ ਐ। ਹੁਣ ਤੇਰੀ ਮਾਂ ਤੂੰ ਆਪੇ ਦੇਖ ਲੈ ਕੀ ਕਰਤੂਤਾਂ ਕਰਦੀ ਫਿਰਦੀ ਐ। ਜੇ ਮੈਨੂੰ ਨਹੀਂ ਫੜਾਉਂਦੀ ਫਿਰ ਨਾ ਫੜਾਵੇ, ਲੋਕਾਂ ਨੂੰ ਤਾਂ ਨਾ ਖਵਾਵੇ। ਲੋਕਾਂ ਨੂੰ ਪੈਂਹਠ ਸੌ ਰੁਪਏ ਖਵਾਈ ਫਿਰਦੀ ਐ। ਕਹਿੰਦੀ ਤੇਰੇ ਕੋਲੇ ਕੀ ਸਬੂਤ ਐ? ਨਾ ਮੈਂ ਬਿਨਾਂ ਸਬੂਤ ਤੋਂ ਬੋਲੀ ਜਾਂਦੀ ਐ ਬਈ। ਆ ਇਹਨਾਂ ਦਾ ਕੰਜਰ ਕਲੇਸ਼ ਸਾਡੇ ਘਰੇ ਹੋ ਕੇ ਹਟੇ। ਆਪਦੇ ਮੂੰਹੋਂ ਇਹਨੂੰ ਕਹੇ, ਕਹਿੰਦੀ ਪਹਿਲਾਂ ਮੈਂ ਪੰਜ ਹਜ਼ਾਰ ਰੁਪਏ ਦਿੱਤਾ ਇਹਨੂੰ, ਹੁਣ ਪੰਦਰਾਂ ਸੌ ਰੁਪਏ ਕੱਲ ਵਾਲਾ ਦੱਬ ਗਈ ਪੈਨਸ਼ਨ ਵਾਲਾ ਇਹਦਾ। ਫਿਰ ਤੂੰ ਹੀ ਪੁੱਛ ਉਹਨੂੰ ਬਈ ਕੀ ਲੋੜ ਹੈ ਇਹਨੂੰ ਦੇਣ ਦੀ, ਲੋਕਾਂ ਨੂੰ ਖਵਾਉਂਦੀ ਫਿਰਦੀ ਐ। ਮੇਰੇ ਨਾਲ ਤਾਂ ਰੋਜ਼ ਹੀ ਨਰੰਡੇ ਲਾਉਣਾ ਕਰਦੀ ਹੈਗੀ, ਇੱਕ ਰੁਪਿਆ ਨਹੀਂ ਮੈਨੂੰ ਦਿੰਦੀ। ਨਾ ਮੇਰੀ ਗੱਲ ਸੁਣ ਬਈ, ਤੂੰ ਵੀ ਆਪਦੇ ਸਹੁਰੇ ਰਹਿਣੀ ਹੈਗੀ, ਤੂੰ ਵੀ ਆਪਦੀ ਸੱਸ ਨਾਲ ਐਂ ਕਰਦੀ ਹੋਏਗੀ ਜਾਂ ਤੇਰੀ ਸੱਸ ਤੇਰੇ ਨਾਲ ਐਂ ਕਰਦੀ ਹੋਊਗੀ। ਮੈਂ ਬਿਨਾਂ ਗੱਲ ਤੋਂ ਨਹੀਂ ਬੋਲਦੀ ਬਈ, ਬਿਨਾਂ ਗੱਲ ਤੋਂ ਨਹੀਂ ਬੋਲਦੀ, ਫਿਰ ਭਰਜਾਈਆਂ ਮਾੜੀਆਂ ਲੱਗਦੀਆਂ ਹੁੰਦੀਆਂ ਨੇ। ਹਾਂ, ਮੈਂ ਤਾਂ ਇਹ ਚੁੰਡੀ ਨਹੀਂ ਬੜਾ ਕੇ ਰਾਜੀ, ਅੱਗੇ ਅੱਗੇ ਲੱਗ ਕੇ ਇਹਦੀ ਮੈਂ ਸਾਰੇ ਕੰਮ ਕਰਦੀ ਆ। ਤੂੰ ਤਾਂ ਬਈ ਆਪਦੀ ਮਾਂ ਦੀਆਂ ਮੇਰਾ ਲਏਗੀ। ਮੇਰੀ ਗੱਲ ਸੁਣ ਲੈ ਲਵਪ੍ਰੀਤ, ਮੈਥੋਂ ਤਾਂ ਨਾ ਇਹ ਝੱਲੀ ਨਹੀਂ ਆਂਦੀ ਹੁਣ, ਨਾ ਮੈਥੋਂ ਇਹਦੋਂ ਫੁਲਕੇ ਖਵਾਈ ਜਾਣ। ਆਪਦੀ ਨੂੰ ਜਾਂ ਤਾਂ ਆ ਕੇ ਲੈ ਜਾ ਜਾਂ ਅੱਡ ਕਰ ਜਾ, ਮੈਂ ਨਹੀਂ ਇਹਨਾਂ ਰਹਿੰਦੀ। ਫਿਰ ਮੇਰਾ ਕਿਹੜਾ ਕੁਛ ਹੈ ਨਹੀਂ ਬਈ ਘਰ 'ਚ, ਆਪਦੀ ਮਾਂ ਦੀ ਬਣੀ ਬੈਠੀ ਹੈ ਤੂੰ ਵੀ। ਕਿਤੇ ਤਾਂ ਤੈਨੂੰ ਐ ਕਹਿਣਾ ਚਾਹੀਦਾ ਸੀ, ਆਪਦੀ ਮਾਂ ਨੂੰ ਸਮਝਾਉਣਾ ਚਾਹੀਦਾ ਸੀ ਵੀ ਭਾਈ ਜਿਹੜੀ ਆਉਂਦੀ ਹੈ ਪੈਨਸ਼ਨ ਆਪਦੀ ਨੂੰਹ ਨੂੰ ਫੜਾਇਆ ਕਰ। ਅੱਗੇ ਮੈਂ ਹੀ ਕੁਛ ਬਣਾਉਂਗੀ, ਘਰ ਤਾਂ ਮੈਂ ਹੀ ਚਲਾਉਣੇ, ਇਹ ਕਿੰਨਾ ਕੁ ਟਾਈਮ ਘਰ ਚਲਾਊਗੀ ਦੱਸ ਮੈਨੂੰ। Lovepreet ਮੇਰੀ ਗੱਲ ਸੁਣ ਲੈ, ਜਿੱਥੇ ਕਹਿੰਦੇ ਹੁੰਦੇ ਨਾ ਤੀਜਾ ਬੰਦਾ ਬੋਲਣ ਲੱਗ ਜੇ, ਉੱਥੇ ਘਰ 'ਚ ਪੂਰੀਆਂ ਨਹੀਂ ਪੈਂਦੀਆਂ ਹੁੰਦੀਆਂ। ਜੇ ਇਹ ਕੁਛ ਤੂੰ ਹੁਣ ਕਹੀਏ ਨਹੀਂ, ਇਹ ਜੇ ਤੂੰ ਇਹਨੂੰ ਸਿਖਾਉਂਦੀ ਹੋਏਗੀ ਫਿਰ ਬਈ ਸਿੱਧੀਆਂ ਸੁਣੇਗੀ ਮੈਥੋਂ। ਫਿਰ ਮੇਰੀ ਵੀ ਪੱਥਰ ਤੇ ਲਕੀਰ ਹੈ, ਮੈਂ ਤਾਂ ਨਹੀਂ ਇਹੀ ਜਿਹਨੂੰ ਰੱਖ ਸਕਦੀ। ਜੇ ਤੈਨੂੰ ਬਾਹਲਾ ਇਹ ਜਾਂਦਾ ਨਾ ਤਾਂ ਨਾਲੇ ਲੈ ਜਾ। ਹਾਂ ਫਿਰ ਮੈਂ ਕਿਉਂ ਰੱਖਾਂ, ਤੂੰ ਸਵੇਰ ਸੇ ਚੜਦੀ ਨਹੀਂ ਐ। ਆ ਜਾ ਫਿਰ, ਕੋਈ ਗੱਲ ਨਹੀਂ, ਦੇਖ ਲੂੰਗੀ ਤੈਨੂੰ ਵੀ ਮੈਂ। ਮੈਂ ਤਾਂ ਫਿਰ ਵੀ ਤੇਰੀ ਇੱਜ਼ਤ ਕਰਦੀ ਐ ਭਾਈ, ਵੱਡੀ ਐ ਮੇਰੀ ਨੰਦ, ਵੱਡੀ ਹੈਗੀ, ਤੂੰ ਚੰਗੀ ਨੰਦ ਵਾਲੀ ਕਰੀ ਮੇਰੇ ਨਾਲ। ਰਹਿ ਗਈ ਨਾ ਹੁਣ ਫਿਰ ਆਪਦੀ ਦੀ ਆਪਦੀ ਕਹਿੰਦੇ ਹੁੰਦੇ ਆਪਦਾ ਖੂਨ ਤਾਂ ਆਪਦਾ ਹੀ ਹੁੰਦਾ। ਮੈਂ ਤਾਂ ਫਿਰ ਤੂੰ ਪਰਾਈ ਕਰਤਾ। ਹਾਂ ਫਿਰ ਕਹੂੰਗੀ ਨਹੀਂ ਮੈਂ, ਮਾੜਾ ਮੋਟਾ ਮੇਰੇ ਤੇ ਵੀ ਤਰਸ ਕਰ ਲੈ, ਦਿਨ ਰਾਤ ਮੈਂ ਕੰਮ ਕਰਦੀ ਆ। ਨਹੀਂ ਮੈਨੂੰ ਨਹੀਂ ਦੇਣੇ ਤੀ ਨਾ ਦਿੰਦੀ, ਲੋਕਾਂ ਨੂੰ ਤਾਂ ਨਾ ਖਵਾਵੇ, ਲੋਕਾਂ ਨੂੰ ਕਾਹਤੋਂ ਖਵਾਉਂਦੀ ਫਿਰਦੀ ਐ ਇਹ? ਰੋਣੇ ਤਾਂ ਇਸ ਗੱਲ ਦੇ ਨੇ। ਚੰਗਾ ਭਾਈ ਮੈਥੋਂ ਤਾਂ ਜਮਾ ਜੀ ਵੱਜਦੀ ਨਹੀਂ Lovepreet, ਚੁੱਪ ਕਰਕੇ ਜੇ ਤਾਂ ਆਉਣਾ ਆ ਜਾ, ਆਪਦੀ ਨੂੰ ਲੈ ਜਾ, ਨਹੀਂ ਮੈਂ ਰੋਟੀ ਨਹੀਂ ਖਵਾਉਂਦੀ। ਕੱਲ ਨੂੰ ਨਾ ਕਹੀ ਵੀ ਮੇਰੀ ਮਾਂ ਭੁੱਖੀ ਮਾਰਤੀ। ਹਾਂ ਆਈ ਐ ਵੱਡੀ, ਦੇਖ ਕਿਵੇਂ ਬੋਲਦੀ ਐ।
ਕਰ ਲੈ ਆਪਦੇ ਭਾਈ ਨਾਲ ਗੱਲ ਜੇ ਹੁੰਦੀ ਤੇਰੇ ਤੋਂ, ਤੇਰਾ ਭਾਈ ਲਾ ਦੂਗਾ ਹੱਥ ਮੇਰੇ ਨਾਲ, ਹਿੰਮਤ ਹੈਗੀ ਉਹਦੇ 'ਚ। ਸੱਚ ਨਾ ਬੋਲੇ ਜ਼ਿੰਦਗੀ 'ਚ ਕਦੇ, ਸੱਚ ਨਾ ਬੋਲਿਓ, ਸੱਚ ਤਾਂ ਤੁਹਾਡੇ ਚੁਭਦਾ ਹੈਗਾ। ਹੁਣ ਜੇ ਤੇਰੀ ਮਾਂ ਦੀਆਂ ਦੋ ਸੱਚੀਆਂ ਗੱਲਾਂ ਕਹਤੀ ਤਾਂ ਹੀ ਤਾਂ ਤੂੰ ਬੋਲਦੀ ਹੈ, ਤਾਂ ਹੀ ਤਾਂ ਹੁਣ ਐ ਬੋਲਦੀ ਹੈ ਮੈਨੂੰ। ਚੰਗਾ ਭਾਈ, ਮੈਥੋਂ ਨਹੀਂ ਬਾਹਲਾ ਮੱਥਾ ਵੱਜਦਾ ਹੈਗਾ, ਸਿੱਧੀ ਜਿਹੀ ਗੱਲ ਹੈ ਮੇਰੀ ਤਾਂ, ਮੈਂ ਨਹੀਂ ਰੋਟੀ ਖਵਾ ਸਕਦੀ ਤੇਰੀ ਮਾਂ ਨੂੰ, ਲੈ ਆਈ ਆਪਦੀ ਨੂੰ। ਦੇਖ ਲੈ ਕੁੜੇ, ਲੋੜਾ ਹੀ ਆ ਗਿਆ, ਆਪਦੀ ਮਾਂ ਦਾ ਹੀ ਪੱਖ ਪੂਰਦੀ ਏ, ਜਮੀ ਨਹੀਂ ਕਹਿੰਦੀ ਵੀ ਮੇਰੀ ਮਾਂ 'ਚ ਵੀ ਖਾਣ ਪੀਣ ਹੋ ਸਕਦੀ ਹੈਗੀ। ਕਰ ਲੋ ਇਹਦਾ, ਇੰਨਾ ਕਰਦੀ ਤੀ ਮੈਂ, ਸਾਰਾ ਖੂਹ ਖਾਤੇ ਪਾਤਾ ਮੇਰਾ ਤਾਂ ਇਹਨੇ, ਕਿੱਥੋਂ ਦਿਮਾਗ ਖਰਾਬ ਕਰਿਆ। ਉਹੀ ਜੀ ਸੱਸ ਪੱਲੇ ਪੈ ਗਈ, ਉਹੀ ਜੀ ਆਹ ਨਣਦ ਉੱਤੋਂ, ਮੈਂ ਤਾਂ ਫਸ ਗਈ ਇਸ ਘਰ ਚ ਆ ਗਈ, ਕਿੱਥੇ ਮਰਾਂ ਮੈਂ ਜਾ ਕੇ।
ਬਾਈ ਮੈਂ ਤੈਨੂੰ ਅੰਦਰ ਵੜਨ ਤੋਂ ਪਹਿਲਾਂ ਗੱਲ ਕਹਿਣੀ ਹੈ। ਸੌਂ ਲੱਗੇ ਜਲੂਸ ਕੱਢ ਰੱਖਿਆ ਇਹਨਾਂ ਨੇ, ਸ਼ਰਮ ਲਾ ਰੱਖੀ ਹੈ।
ਜਲੂਸ ਤਾਂ ਮੈਨੂੰ ਫੋਨ ਤੇ ਹੀ ਦਿਖਾਤਾ ਦੀ ਉਹਨੇ, ਹੁਣ ਤਾਂ ਬੋਲਣ ਦੀ ਜਮੀ ਅਕਲ ਨਹੀਂ ਹੈਗੀ। ਮੈਂ ਤਾਂ ਅਨਸਰ ਦੇ ਨੂੰ ਆਈ ਆ ਬਈ, ਸਾਡੇ ਕੰਮ ਬਹੁਤ ਨੇ,
ਬਈ ਮੈਨੂੰ ਤਾਂ ਪਤਾ ਹੀ ਹੈ। ਖੜ ਜਾ ਇੱਕ ਮਿੰਟ, ਗੇਟ ਝੰਮਦਾ।
ਬੰਦੇ ਨੂੰ ਕੋਈ ਇੱਜ਼ਤ ਮਾਣ ਵੀ ਦੇਣਾ ਹੁੰਦਾ ਹੈ।
ਹੁਣ ਮੈਂ ਕੀ ਕਰਾਂ? ਮੈਂ ਤਾਂ ਬਈ ਕਹਿ ਕਹਿ ਕੇ ਅੱਕ ਗਿਆ ਹੈਂ। ਜੇ ਮੇਰੀ ਸੁਣਦਾ ਕੋਈ ਤਾਂ ਹੈ, ਜੇ ਮਾਂ ਨੂੰ ਕਹਾਂ ਤਾਂ ਮਾਂ ਕਹਿ ਦਿੰਦੀ ਹੈ ਤੈਨੂੰ ਨਹੀਂ ਪਤਾ, ਜੇ ਉਹਨੂੰ ਕਹਾਂ ਤਾਂ ਉਹ ਕਹਿ ਦਿੰਦੀ ਹੈ ਤੈਨੂੰ ਨਹੀਂ ਪਤਾ। ਮੈਂ ਦੱਸ ਬਈ ਕਿੱਧਰ ਜਾਵਾਂ ਕੱਲਾ?
ਚੱਲ ਦੇਖਦੇ ਆ ਜਾ ਕੀ ਬਣਦਾ ਹੈ। ਇਹਦਾ ਸਾਰੀ ਉਮਰ ਕੰਜਰ ਕਲੇਸ਼ ਇਹਨਾਂ ਤੇ ਹੀ ਰਹੂਗਾ।
ਲਾ ਗਈ ਮੇਰੀ ਧੀ ਤਾਂ।
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਪਹੁੰਚ ਗਈ?
ਹਾਂ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਨਾ ਪਹਿਲਾਂ ਮੈਨੂੰ ਐਂ ਦੱਸ, ਤੂੰ ਮੈਨੂੰ ਦੱਸੇ ਤੋਂ ਬਗੈਰ ਹੀ ਆ ਗਈ।
ਹੂੰ ਕਿਉਂ ਆ ਨਹੀਂ ਸਕਦੀ, ਆਪਦੇ ਘਰ ਹੈ ਮੇਰਾ।
ਪਾਣੀ ਲਿਆ ਮੈਂ Lovepreet?
ਪਾਣੀ ਕੋਈ ਨਾ ਪੀ ਲੂੰਗੀ।
ਪਾਣੀ ਉਹ ਉਹ ਤੋਂ ਮੰਗਵਾਉਣੇ ਆ ਕੁੜੇ, ਪਾਣੀ ਲਿਆ ਦੇ।
ਉਹ ਉਹ ਮਾਂ ਮੈਂ ਲਿਆ ਦਿੰਦਾ।
ਬਾਈ ਤੂੰ ਹੀ ਲਿਆ ਦੇ, ਉਹ ਕਿਹੜੇ ਲਿਆਊਗੀ ਪਾਣੀ। ਮਾਂ ਮੈਨੂੰ ਤਾਂ ਤੇਰੀ ਨੂੰਹ ਨੇ ਫੋਨ ਕਰਕੇ ਬੁਲਾਇਆ ਤਾਂ ਆਈ ਆ ਮੈਂ ਤਾਂ।
ਉਹਨੇ ਫੋਨ ਕੀਤਾ ਹੈ?
ਹੋਰ
ਹਾਏ ਮੈਂ ਮਰ ਜਾ,
ਕਿਉਂ, ਕੀ ਗੱਲ ਹੋ ਗਈ?
ਉਹਨੂੰ ਕਿ ਭੀੜ ਪੈ ਗਈ ਸੀ ਤੈਨੂੰ ਫੋਨ ਕਰਨ ਦੀ? ਫੋਨ ਕਰਦੀ ਮੈਂ ਤੈਨੂੰ ਜੇ ਕੋਈ ਮੈਨੂੰ ਦੁੱਖ ਤਕਲੀਫ ਹੁੰਦਾ।
ਪਹਿਲਾਂ ਤਾਂ ਫੋਨ ਕਰਕੇ ਮੇਰੇ ਨਾਲ ਇੰਨਾ ਕੁਝ ਬੋਲੀ ਹੈ ਜਿੰਨਾ ਕਹਦੇ ਉਹ।
ਕੀ ਭੌਂਕਦੀ ਸੀ?
ਬਹੁਤ ਕੁਝ ਬੋਲੀ ਹੈ ਮਾਂ, ਮੈਂ ਦੱਸ ਨਹੀਂ ਸਕਦੀ। ਫਿਰ ਮੈਨੂੰ ਕਹਿੰਦੇ ਉਰੇ ਆ ਕੇ ਆਪਦੀ ਮਾਂ ਨੂੰ ਜਾਂ ਤਾਂ ਲੈ ਜਾ, ਮੈਥੋਂ ਤਾਂ ਰੋਟੀਆਂ ਖਵਾਈਆਂ ਨਹੀਂ ਜਾਂਦੀਆਂ। ਤੁਸੀਂ ਮੈਨੂੰ ਗੱਲ ਦੱਸ ਦਿਓ, ਗੱਲ ਹੋਈ ਕੀ ਹੈ?
ਗੱਲ ਕੀ ਹੋਣੀ ਸੀ ਪੁੱਤ, ਮੈਂ ਪਿਲਸਣ ਲਿਆ ਕੇ ਉਹਨੂੰ ਜੱਸੀ ਨੂੰ ਫੜਾਇਆ ਈ। ਮੈਂ ਆਖਿਆ ਮੇਰੀ ਪਿਲਸਣ ਸਾਂਭ ਕੇ ਰੱਖੀ, ਮੈਨੂੰ ਤਾਂ ਜਾਂਦਿਆਂ ਨੂੰ ਚਿੰਬੜ।
ਤੂੰ ਉਹਨੂੰ ਕਿਉਂ ਫੜਾ ਕੇ ਆਈ ਆ ਮਾਂ ਪੈਂਹਠ ਸੌ ਰੁਪਿਆ?
ਪੁੱਤ ਮੇਰੇ ਆਉਂਦੀ ਦੀ ਖੋਹ ਲੈਂਦੀ, ਮੇਰੇ ਕੋਲ ਆਧਾਰ ਕਾਰਡ ਕੱਲਾ, ਕਹਿੰਦੀ ਕਿ ਪਿਲਸਣ ਦੇ।
ਫਿਰ ਇੰਨੇ ਪੈਸੇ ਕਿਉਂ ਫੜਾਏ ਨੇ ਤਾਂ ਉਹਨੂੰ?
ਇੰਨੇ ਕਾਹਨੂੰ ਫੜਾਏ ਨਾ, ਮੈਂ ਤਾਂ ਉਹਨੂੰ ਪੰਦਰਾਂ ਸੌ ਫੜਾਇਆ, ਪੰਜ ਹਜ਼ਾਰ ਦਾ ਤਾਂ ਮੈਂ ਝੂਠ ਬੋਲੀ ਆ ਪੁੱਤ।
ਹਾਂ ਤੈਨੂੰ ਕੀ ਲੋੜ ਪਈ ਸੀ ਮਾਂ ਝੂਠ ਬੋਲਣ ਦੀ ਫਿਰ?
ਓਹੋ, ਫਿਰ ਐ ਪੈਸੇ ਨਹੀਂ ਸੀ ਕਢਾਉਂਦੇ ਉਹ ਤੋਂ, ਇਹ ਉਹਦੇ ਲਾਲਚ 'ਚ ਉਹ ਪੈਸੇ ਕਢਾ ਲੈਂਦੇ, ਪੰਦਰਾਂ ਸੌ ਤਾਂ ਨਿਕਲਦਾ ਉਹਦੇ ਕੋਲ ਤਾਂ ਨਾ ਜਾਂਦੇ। ਮੈਨੂੰ ਐ ਸੀ ਇਹ ਤਾਂ ਫਿਰ ਵੀ ਚੱਲ ਨੂੰਹ ਐ।
ਮਾਂ ਉਰੇ ਸਾਡੇ ਇੰਨੇ ਕੰਮ ਪਏ ਸੀ, ਸਾਡੇ ਕੰਮ ਵਾਲੀ ਵੀ ਜਾਰੀ ਹੈ, ਸਾਰੇ ਕੰਮ ਅੱਧ ਵਿਚਾਲੇ ਛੱਡ ਕੇ ਫੇਰ ਆਈਆਂ। ਮੈਂ ਕਿਹਾ ਪਹਿਲਾਂ ਇਹਨਾਂ ਦਾ ਕੰਮ ਹੀ ਕਰਾਂ।
ਇਹ ਆਪ ਤਾਂ ਦੋਨੇ ਜਣੀਆਂ ਵਿਹਲੀਆਂ ਨੇ, ਠੀਕ ਹੈ, ਕਿਸੇ ਦੇ ਕੰਮ ਨਾਲ ਇਹਨਾਂ ਨੂੰ ਕੋਈ ਮਤਲਬ ਨਹੀਂ। ਮੈਂ ਜਦੋਂ ਕੰਮ ਤੇ ਜਾਣਾ, ਜਾਣ ਵੇਲੇ ਕਲੇਸ਼ ਤੇ ਆਉਣ ਵੇਲੇ ਕਲੇਸ਼। ਇਹਨਾਂ ਨੇ ਤਾਂ ਸਹੁੰ ਲੱਗੇ ਦੁੱਬਰ ਕਰ ਰੱਖਿਆ ਜੀਣਾ ਘਰੇ।
ਵੇ ਪੁੱਤ,
ਹੈ ਮਾਂ, ਜੇ ਉਹ ਬੋਲਦੇ ਆ, ਤੂੰ ਚੁੱਪ ਕਰ ਜਾ ਕਰ।
ਕਾਹਨੂੰ ਕਰ ਜੇ ਬਾਈ, ਐਡੀ ਗਿੱਠ ਦੀ ਜੀਭ ਲੱਗੀ ਐ।
ਇਹ ਤਾਂ ਤੇਰਾ ਪਿਓ ਵੀ ਇਹ ਉਹਨੇ ਤਾਂ ਚਿੰਬੜਨਾ, ਸਾਰੇ ਮੇਰੇ ਮਗਰ ਪੈ ਰਿਹਾ ਪੁੱਤ, ਮੇਰਾ ਜੀਣਾ ਜ- ਇਹਨਾਂ ਨੇ ਹਰਾਮ ਕਰ ਰੱਖਿਆ।
ਹੁਣ ਕਿੱਧਰ ਹੈ ਹਰਕਾਨ?
ਰਕਾਨ ਤਾਂ ਪਈ ਹੋਊਗੀ, ਉਹਨੇ ਕਿਹੜਾ ਮੱਕੀ ਦਲਣੀ ਐ।
ਹੂੰ।
ਮੈਂ ਤੈਨੂੰ ਗੱਲ ਦੱਸ ਦਿੰਦਾ ਵੀ ਰੌਲਾ ਕੀ ਐ। ਰੌਲਾ ਸਾਰਾ ਹੈਗਾ ਪੈਨਸ਼ਨ ਦਾ। ਨਾ ਤਾਂ ਇਹ ਆਪਦੀ ਜ਼ਬਾਨ ਨੂੰ ਮੋੜੇ, ਨਾ ਭਾਈ ਉਹ ਮੋੜੇ। ਉਹਨਾਂ ਦੀ ਇਹ ਗਲਤੀ ਹੈ ਵੀ ਉਹਨਾਂ ਨੇ ਕੀ ਲੈਣਾ।
ਉਹ ਤਾਂ ਮੈਨੂੰ ਫੋਨ ਕਰਕੇ ਉਹਨੇ ਦੱਸ ਹੀ ਦਿੱਤਾ ਕਿ ਸਾ ਮੈਨੂੰ ਤਾਂ ਪੈਨਸ਼ਨ ਚਾਹੀਦੀ ਹੈ ਤੇਰੀ ਮਾਂ ਦੀ, ਜਾਂ ਤਾਂ ਆਪਦੀ ਨੂੰ ਲੈ ਜਾ।
ਅੱਜ ਕਹਿੰਦੀ ਪੇਟੀ ਦੀ ਚਾਬੀ ਫੜਾ ਮੈਨੂੰ। ਮੈਂ ਪੇਟੀ ਖੋਲ ਕੇ ਨਾ ਮਾੜੇ ਮੋਟੇ ਕੱਪੜੇ ਉਧਰ ਉਧਰ ਹੀ ਕਰਨ ਲੱਗੀ ਸੀ ਤੇ ਕਹਿੰਦੀ ਕਿ ਮੈਨੂੰ ਪੇਟੀ ਦੀ ਚਾਬੀ ਦੇਵਾਂ।
ਹੂੰ।
ਕਿਉਂ ਦੇਵਾਂ ਬਈ ਮੈਂ?
ਨਾ ਜੇ ਤੂੰ ਮਾਂ ਪੇਟੀ ਦੀ ਚਾਬੀ ਦੇ ਦਿੰਦੀ, ਉਹ ਚ ਕਿਹੜਾ ਸੋਨਾ ਪਿਆ?
ਲੈ ਚਾਰ ਲੀਰਾ, ਮੈਂ ਕਿਹਾ ਉਹਦਾ ਪਰਦਾ ਦੇਵਾਂ ਉਹ?
ਚਾਰ ਲੀਰੇ ਹੀ ਨੇ।
ਕਾਹਨੂੰ ਦੇ ਦੇ ਪੜਦੇ ਨੂੰ ਬਾਈ, ਕੀ ਆ ਉਹ ਚ ਮੈਨੂੰ ਪਤਾ, ਚਾਰ ਬਿਸਤਰੇ ਨੇ।
ਮਾਂ ਮੇਰੀ ਗੱਲ ਸੁਣ, ਫਿਰ ਉਹੀ ਗੱਲ, ਬੰਦੇ ਨੇ ਸਦਾ ਥੋੜੀ ਬੈਠਾ ਰਹਿਣਾ। ਤੇਰੇ ਜਾਣ ਤੋਂ ਬਾਅਦ ਤਾਂ ਉਹ ਪੇਟੀ ਉਸੇ ਦੀ ਹੀ ਹੈ।
ਹਾਂ, ਜਾਣ ਤੋਂ ਬਾਅਦ ਤਾਂ ਕੋਈ ਕੋਈ ਕੁਛ ਕਰੀ ਚੱਲੇ।
ਫਿਰ
ਮੈਨੂੰ ਲੱਗਦਾ ਮੇਰੀ ਪੇਟੀ ਬਕਾਉਣਗੇ ਇਹ।
ਲੈ,
ਹੋਰ ਕੋਈ ਗੱਲ ਨਹੀਂ, ਬਾਤ ਨਹੀਂ।
ਚੱਲ ਮੈਨੂੰ ਤਾਂ ਭਾਬੀ ਨੇ ਬੁਲਾਇਆ, ਮੈਂ ਤਾਂ ਭਾਬੀ ਨਾਲ ਗੱਲਾਂ ਕਰੂੰਗੀ। ਉਹਨੂੰ ਪੁੱਛਦੇ ਆ ਕੀ ਤਕਲੀਫ ਹੈ, ਉਹਨੂੰ ਬੁਲਾ ਦੋ।
ਮੈਂ ਤੈਨੂੰ ਗੱਲ ਦੱਸਾਂ ਸਾਫ਼ ਜੀ, ਨਾ ਤਾਂ ਬਾਈ ਉਹਨੇ ਇਹ ਮਾਂ ਬਣਾਈ, ਨਾ ਇਹਨੇ ਉਹ ਧੀ ਬਣਾਈ। ਜੱਸੀ ਨਾਲ ਬਾਗੀਆਂ ਲੜਨ ਮੈਂ ਉੱਥੇ ਖੜਿਆ ਸੀ ਮੋੜ ਤੇ, ਦੋਏ ਜਣੀਆਂ ਸਹੁੰ ਲੱਗਿਆ ਇੰਨਾ ਜਲੂਸ ਕੱਢਿਆ, ਜੱਡੇ ਹਲਕ ਤੀ ਓਡੀ ਪਾੜੇ।
ਦੋਏ ਜਣੀਆਂ ਨਾ ਨਾਲੇ ਤਾਂ ਜੱਸੀ ਨੂੰ ਤੂੰ ਪੈਸੇ ਫੜਾਈ, ਫਿਰ ਲੜਨ ਕਿਉਂ ਗਈ ਮਾਂ?
ਮੁੱਕਰ ਗਈ ਉਹ, ਕਹਿੰਦੀ ਮੈਂ ਤਾਂ ਆਪਦੇ ਘਰ ਵਾਲੇ ਨੂੰ ਦੇਤੇ ਪੈਸੇ, ਮੈਂ ਨਹੀਂ ਦਿੰਦੀ।
ਜੱਸੀ ਮੁੱਕਰ ਗਈ
ਮੁੱਕਰ ਗਈ।
ਬਾਈ ਮੁੱਕਰੂ ਨਹੀਂ, ਕੀ ਸਬੂਤ ਹੈ ਪਹਿਲਾਂ ਉਹਦੇ ਕੋਲੇ? ਇਹਦੇ ਕੋਲ ਮਾਂ ਕੋਲੇ ਕੀ ਸਬੂਤ ਹੈ
ਨਾ? ਇਦੂ ਚੰਗਾ ਤੂੰ ਆਪਦੀ ਨੂੰਹ ਨੂੰ ਨਾ ਫੜਾਉਂਦੀ, ਪੁੱਤ ਨੂੰ ਨਾ ਫੜਾਉਂਦੀ ਪੰਦਰਾਂ ਸੌ ਰੁਪਈਆ।
ਬਈ? ਮੈਂ
ਤੈਨੂੰ ਪਤਾ ਤਾਂ ਹੈਗਾ ਮੈਂ ਕਿੱਥੇ ਕਿੱਥੇ ਲਾਉਣੀ ਹੁੰਨੀ ਆ, ਦਵਾਈ ਨਹੀਂ ਲਿਆਉਂਦੀ ਮੈਂ।
ਲੈ ਬਈ ਮੈਂ ਇਹਨੂੰ ਇਹ ਗੱਲ ਕਹੀ ਤੀ, ਮੈਂ ਆਖਿਆ ਵੀ ਪੰਦਰਾਂ ਸੌ ਰੁਪਏ ਪੈਨਸ਼ਨ ਹੈ, ਤੂੰ ਪੰਦਰਾਂ ਸੌ ਰੁਪਏ ਪ੍ਰੀਤ ਨੂੰ ਫੜਾ ਦੇ ਕਰ, ਤੈਨੂੰ ਪੰਦਰਾਂ ਸੌ ਰੁਪਏ ਮੈਂ ਦੇ ਦਿਆ ਕਰੂੰ ਆਪਦੀ ਤਨਖਾਹ ਚੋਂ। ਅਕੇ ਤੂੰ ਇਹ ਪ੍ਰੀਤ ਨੂੰ ਫੜਾ ਦੇ ਕਰ, ਮੈਂ ਨਹੀਂ ਪੰਦਰਾਂ ਸੌ ਫੜਾਉਂਦੀ।
ਇਹਦਾ ਇਹਦੇ ਤਨਖਾਹ ਦਾ ਹਿਸਾਬ ਤਾਂ ਉਹ ਲੈਂਦੀ ਐ, ਮੈਨੂੰ ਕਿੱਥੋਂ ਦੇ ਦੂ?
ਇੱਕ ਮਿੰਟ ਮੇਰੀ ਗੱਲ ਸੁਣ ਮਾਂ, ਹੁਣ ਦੋ ਢਾਈ ਸਾਲਾਂ ਦੀ ਆਉਣ ਲੱਗੀ ਹੈ ਤੇਰੀ ਪੈਨਸ਼ਨ ਤਾਂ। ਇਦੋਂ ਪਹਿਲਾਂ ਤੂੰ ਭੁੱਖੀ ਭੁੱਖੀ ਮਰਦੀ ਸੀ, ਤੈਨੂੰ ਕੋਈ ਕੁਛ ਦਿੰਦਾ ਨਹੀਂ ਸੀ ਖਾਣ ਪੀਣ ਨੂੰ?
ਮਿਲਦਾ ਤਾਂ ਸਾਰਾ ਕੁਛ ਸੀ ਪੁੱਤ, ਪਰ ਮੇਰੀ ਪਿਲਸਣ ਤੇ ਕਿਉਂ ਨਹੀਂ ਉਤਰੀ ਐ ਇਹਨਾਂ ਨੇ।
ਫੇਰ
ਲੈ
ਮਾਂ ਇਹ ਤਾਂ ਫਿਰ ਕੋਈ ਹੱਲ ਨਾ ਨਾ ਹੋਇਆ। ਤੂੰ ਕਹੀ ਜਾਂਦੀ ਹੈ ਮੈਂ ਪੈਨਸ਼ਨ ਦੇਣੀ ਨਹੀਂ, ਉਹ ਕਹਿ ਦਿੰਦੀ ਹੈ ਮੈਂ ਲੈ ਕੇ ਹਟੂੰਗੀ। ਨਾ ਤਾਂ ਤੂੰ ਹਿੱਕ ਤੇ ਧਰ ਕੇ ਲੈ ਕੇ ਜਾਣੇ ਨੇ ਪੈਸੇ, ਨਾ ਉਹਨੇ ਲੈ ਕੇ ਜਾਣੇ ਨੇ। ਤੈਨੂੰ ਦੋ ਡੰਗ ਦੀ ਰੋਟੀ ਮਿਲੀ ਜਾਂਦੀ ਹੈ, ਕੱਪੜੇ ਮਿਲੀ ਜਾਂਦੇ ਨੇ, ਤੂੰ ਇਹਨਾਂ ਨੂੰ ਫੜਾ ਦਿਆ ਕਰ।
ਤੂੰ ਵੀ ਉਹਨਾਂ ਦੀ ਬੋਲੀ ਬੋਲਣ ਲੱਗ ਗਈ, ਤੂੰ ਵੀ ਨੀ ਮਾਂ ਨਹੀਂ ਸੋਚਦੀ। ਹੱਦ ਹੋ ਗਈ ਤੁਹਾਡੀ, ਸਾਰਿਆਂ ਨੇ ਏਕਾ ਕਰ ਰੱਖਿਆਗਾ। ਉਹ ਹੈਗਾ, ਉਹ ਬੋਲਦਾ ਨਹੀਂ ਸਿੱਧੇ ਮੂੰਹ, ਸੌ ਰੁਪਈਆ ਦੇ ਕੇ ਦਸ ਦਿਨ ਗਿਣਾਉਂਦਾਗਾ। ਮੈਂ ਨਹੀਂ ਕਿਸੇ ਦੀ ਗੁਲਾਮ ਬਣਦੀ। ਗੱਲ ਸੁਣ ਲੈ ਕੁੜੀਏ, ਤੂੰ ਆਪਦੇ ਕੋਲ ਲੈ ਜਾ, ਉੱਥੇ ਦੋ ਰੋਟੀਆਂ ਦੇਣੀਆਂ ਦੇ ਦੀ, ਨਹੀਂ ਭਾਈ ਮੈਂ ਕਿਸੇ ਗੁਰਦੁਆਰੇ ਬਹਿ ਜਾਨੀ, ਆਪਦੀ ਜ਼ਮੀਨ ਵੇਚ ਦੂੰ ਸਾਰੀ।
ਨਾ ਕਿਉਂ ਵਗ ਜਾਏਂਗੀ ਕੁੜੀ ਕੋਲੇ? ਸ਼ਰਮ ਨਹੀਂ ਆਊਗੀ ਉਹਨੂੰ? ਉਹਦੇ ਘਰੇ ਜਾ ਕੇ ਬੈਠੇਗੀ? ਦੋ ਘੜੀ ਉਹ ਆਉਂਦੀ ਹੈ ਵਿਚਾਰੀ, ਉਹਦੇ ਨਾਲ ਤੁਹਾਡਾ ਆਹੀ ਰੰਡੀ ਰੋਣਾ ਰਹਿੰਦਾ ਹੈ। ਕਦੇ ਉਹਨੂੰ ਸੁੱਖ ਸੰਦ ਪੁੱਛੀ ਆਉਂਦੀ ਨੂੰ? ਆ ਛੇੜਨੀਆਂ ਬਸ ਆਪਦੀਆਂ।
ਆਹੋ, ਕੁੜੀ ਮੇਰੇ ਹੱਕ 'ਚ ਸੀ, ਇਹਨੂੰ ਵੀ ਨਾਲ ਲਾ ਲਿਆ।
ਲੈ
ਮਾਂ ਕੀ ਨਾਲ ਲਾ ਲਿਆ ਇਹਨਾਂ ਨੇ ਮੈਨੂੰ? ਮੈਂ ਤਾਂ ਆਪ ਕਹਿੰਨੀ ਆ ਚੱਲ ਮੇਰੇ ਨਾਲ, ਲੋਕਾਂ ਨੂੰ ਕੀ ਮੂੰਹ ਦਿਖਾਏਂਗੀ ਵੀ ਨੂੰਹ ਪੁੱਤ ਸਿਆਣਦੇ ਨਹੀਂ ਹੈਗੇ, ਕੁੜੀ ਕੋਲੇ ਬਹਿ ਗਈ ਜਾ ਕੇ।
ਇਹਨਾਂ ਦੀ ਬੇਇੱਜ਼ਤੀ ਆ ਪੁੱਤ ਫਿਰ।
ਲੈ, ਇਹਨਾਂ ਦੀ ਬਈ ਮੈਂ ਕਿੱਥੇ ਬਾਹਰ ਆ, ਮੈਂ ਜਦੋਂ ਕਹਿਣ ਲੱਗ ਰਿਹਾ।
ਤੂੰ ਭਾਬੀ ਨੂੰ ਬੁਲਾ ਬਾਈ ਪਹਿਲਾਂ,
ਪ੍ਰੀਤ
ਉਹਨੂੰ ਕਿਹੜਾ ਪਤਾ ਨੀ ਲੱਗਦਾ ਵੀ ਮੈਂ ਹੀ ਬੈਠੀ ਆ।
ਸਾਰਾ ਸੁਣਦਾ ਹੈਗਾ, ਮਸਤ ਹੈਗੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਕੀ
ਨਾ Lovepreet ਆ ਰਹੀ ਹੈ, ਤੂੰ ਅੰਦਰ ਪਈ ਐ।
ਹੁਣ ਮੈਨੂੰ ਕੀ ਸੁਪਨੇ ਹੁੰਦੇ ਨੇ ਵੀ Lovepreet ਆ ਰਹੀ ਹੈ? ਦੋ ਮਿੰਟ ਅੱਖ ਲੱਗੀ ਤੀ, ਹੁਣ
ਤੈਂ ਫੋਨ ਕਰਕੇ ਬੁਲਾਈ ਹੋਣੀ।
ਫੋਨ ਕਰਿਆ ਤੀ, ਮੈਂ ਨਹੀਂ ਗਿਆ ਤੀ ਵੀ ਹੁਣੀ ਆ ਜਾ।
ਫਿਰ ਮੈਂ ਮੁੜ ਜਾਨੀ ਆ ਜੇ ਹੁਣ ਨਹੀਂ ਬੁਲਾਇਆ ਸੀ।
ਹੁਣ ਮੈਂ ਮੁੜ ਨੂੰ ਥੋੜੀ ਕਿਹਾ Lovepreet ਨੂੰ।
ਨਾਲੇ ਬਈ ਤੁਹਾਡੇ ਵਾਸਤੇ ਮੇਰੇ ਕੋਲ ਟਾਈਮ ਨਹੀਂ ਹੈਗਾ ਭਾਬੀ, ਵੀ ਆਹ ਟਾਈਮ ਆ ਜਾ, ਆਹ ਟਾਈਮ ਸਾਡਾ ਬਿਜ਼ੀ ਹੈ। ਕੀ ਗੱਲ, ਅਸੀਂ ਵੀ ਤੁਰੇ ਫਿਰਦੇ ਵਿਹਲੇ, ਸਾਡੇ ਬਹੁਤ ਕੰਮ ਨੇ ਘਰੇ।
ਬਈ ਮੈਂ ਤੈਨੂੰ ਕਦੋਂ ਕਿਹਾ ਤੂੰ ਵਿਹਲੀ ਹੈਗੀ?
ਹਾਂ
ਹਾਂ,
ਫਿਰ ਤੂੰ ਕੁੜੀ ਤੋਂ ਕਰਾਉਣਾ ਕੀ ਸੀ?
ਪਹਿਲਾਂ ਮੈਨੂੰ ਐਂ ਦੱਸ ਵੀ ਤੂੰ ਬੁਲਾਈ ਕਾਹਤੋਂ?
ਕਰਾਉਣਾ ਕੀਤੀ ਤੇਰੀਆਂ ਹਰਕਤਾਂ ਦੱਸਣੀ, ਕਰਤੂਤਾਂ ਦੱਸਣੀਆਂ ਤੇਰੀਆਂ।
ਦੱਸ।
ਮੈਨੂੰ ਵੀ ਦੱਸ ਦੇ ਵੀ ਮੇਰੀ ਮਾਂ ਦੀਆਂ ਕਰਤੂਤਾਂ।
ਆ ਤੁਹਾਡੇ ਜਾਣ ਤੋਂ ਬਾਅਦ ਫਿਰ ਮੇਰੇ ਨਾਲ ਕੰਜਰ ਕਲੇਸ਼ ਕਰਕੇ ਹਟ ਗਈ ਨਾ।
ਚੱਲ ਇੱਕ ਮਿੰਟ, ਤੂੰ ਮੈਨੂੰ ਦੱਸ ਮੇਰੀ ਮਾਂ ਦੀਆਂ ਕਰਤੂਤਾਂ।
ਨਾ ਮੇਰੀ ਗੱਲ ਸੁਣ, ਤੇਰੀ ਸੱਸ ਹੈਗੀ, ਤੇਰੀ ਸੱਸ ਦੀ ਪੇਟੀ ਹੈ ਤੇ ਉਹਨੂੰ ਹੱਥ ਨਹੀਂ ਲਾਉਂਦੀ।
ਪਹਿਲੀ ਗੱਲ ਤਾਂ ਮੈਂ ਹੱਥ ਲਾਉਂਦੀ ਨਹੀਂ, ਜੇ ਲਾ ਵੀ ਲਿਆ ਤਾਂ ਮੇਰੀ ਸੱਸ ਕੁਛ ਕਹਿੰਦੀ ਨਹੀਂ।
ਹਾਂ, ਫਿਰ ਇੱਧਰ ਦੇਖ ਲੈ, ਮੈਂ ਮਾੜੇ ਜਿਹੇ ਕੋਲ ਜਾ ਕੇ ਖੜੀ ਆ, ਮੈਨੂੰ ਦੇਖ ਕੇ ਉਹਦੀ ਜਿੱਪ ਲਾਤੀ। ਮਾਂ ਮਾਂ ਮੈਨੂੰ ਵੀ ਦਿਖਾ ਦੇ, ਮਾਂ ਮੈਂ ਇੱਕ ਸੂਟ ਕੱਢ ਲੂੰਗੀ ਪਾਉਣ ਨੂੰ। ਨਾ ਕਹਿੰਦੀ ਜਦੋਂ ਤੱਕ ਮੈਂ ਜਿਉਂਦੀ, ਮੈਂ ਤਾਂ ਕਹਿੰਦੀ ਪੇਟੀ ਨੂੰ ਹੱਥ ਨਹੀਂ ਲਾਉਣ ਦਿੰਦੀ।
ਇੱਕ ਮਿੰਟ, ਚੱਲ ਇਹ ਤਾਂ ਮੇਰੀ ਮਾਂ ਦੀ ਗਲਤੀ ਹੈ, ਕੋਈ ਚੱਕਰ ਨਹੀਂ। ਸੂਟ ਤਾਂ ਤੈਨੂੰ ਮੈਂ ਵੀ ਦੇ ਦੂੰ ਮਾਂ ਦੀ ਪੇਟੀ ਚੋਂ ਕੱਢ ਕੇ, ਚਾਰ ਇਹਦੇ ਲਈ ਵੀ ਸੂਟ ਹੋਣਗੇ, ਉਹ ਵੀ ਪੁਰਾਣੇ ਜ਼ਮਾਨੇ ਦੇ।
ਕਿਉਂ ਬਈ ਮੈਂ ਹੱਥ ਕਿਉਂ ਨਹੀਂ ਲਾ ਸਕਦੀ ਫਿਰ?
ਇੱਕ ਮਿੰਟ ਪ੍ਰੀਤਾ, ਤੇਰੀ ਪੇਟੀ ਨੂੰ ਮੇਰੀ ਮਾਂ ਹੱਥ ਲਾਉਂਦੀ ਹੈ?
ਹਾਂ, ਲਾ ਲਈ, ਮੈਂ ਕਿਹੜਾ ਹਟਾਇਆ, ਸਾਰਾ ਕੁਛ ਇਹਦੇ ਸਾਹਮਣੇ ਹੈ। ਇਹ ਤਾਂ ਕੀ ਪਤਾ ਕੀ ਪੇਟੀ ਚ ਲੁਕੋਈ ਬੈਠੀ, ਜਿਹੜਾ ਹੱਥ ਨਹੀਂ ਲਾਉਣ ਦਿੰਦੀ ਮੈਨੂੰ।
ਲੁਕਾਉਣ ਨੂੰ ਕੀ ਲੁਕਾਊਗੀ ਬਈ? ਤੁਹਾਡੇ ਦਿੱਤੇ ਹੋਏ ਦੁੱਖ ਦਰਦ ਤਾਂ ਭਾਵੇਂ ਲੁਕੋ ਰੱਖੇ ਹੋਣੇ ਨੇ ਪੇਟੀ 'ਚ।
ਹਾਂ, ਇਹਦੇ ਕੋਲੇ ਕਿਹੜੇ ਦੁੱਖ ਦਰਦ ਨੇ, ਇਹ ਤਾਂ ਸਾਨੂੰ ਨਹੀਂ ਦੇ ਕੇ ਰਾਜਦੀ। ਨਾਲੇ ਇਹਨੂੰ ਉਹ ਪੁੱਛ ਵੀ ਉਹ ਗੁਆਂਢਣ ਨੂੰ ਪੰਜ ਹਜ਼ਾਰ ਰੁਪਏ ਕਿਵੇਂ ਦਿੱਤੇ ਧਾਰਾ, ਨਾਲੇ ਪੰਜ ਸੌ ਕੱਲ ਦੇ ਕੇ ਆਈ ਹੈ।
ਕੋਈ ਨਹੀਂ ਦਿੱਤਾ, ਪੰਦਰਾਂ ਸੌ ਰੁਪਏ ਦਿੱਤਾ ਸਾਰਾ, ਉਹ ਵੀ ਪੈਨਸ਼ਨ ਦਾ।
ਦੱਸਿਆ ਹੁਣ।
ਮੈਨੂੰ ਦੱਸਤਾ ਮਾਂ ਨੇ।
ਮੈਂ ਤੂੰ ਤਾਂ ਕਹਿੰਦੀ ਸੀ ਫਿਰ ਪੰਜ ਹਜ਼ਾਰ ਤੂੰ ਸਾਨੂੰ ਹੀ ਬੁੱਧੂ ਬਣਾਈ ਜਾਂਦੀ ਹੈ ਸਾਰੇ ਟੱਬਰ ਨੂੰ।
ਹਾਂ,
ਮਾਂ ਗਲਤੀਆਂ ਤੇਰੇ 'ਚ ਵੀ ਨੇ, ਫਿਰ ਹੁਣ ਕਹਿਣ ਨੂੰ ਜੀ ਨਹੀਂ ਕਰਦਾ।
ਬਈ ਗਲਤੀਆਂ ਤਾਂ ਦੋਹੇ ਧਿਰਾਂ 'ਚ ਨੇ, ਮੇਰੀ ਗੱਲ ਸੁਣ ਲਓ, ਇੱਕ ਤੋਂ ਇੱਕ ਹੈ, ਦੋਹੇ ਚੜਦੀਆਂ ਨੇ।
ਦੂਜੀ ਦਾ ਆਪੇ ਮਾੜੀ ਲੱਗੂਗੀ ਬਈ, ਕਸੂਰ ਤੇਰੀ ਮਾਂ ਦਾ, ਆਪਦੀ ਮਾਂ ਦਾ ਥੋੜੀ ਕੱਢੇਂਗੀ ਤੂੰ।
ਆਹੋ, ਜਦੋਂ ਤੁਸੀਂ
ਤੇਰੀ ਦੁਸ਼ਮਣ ਲੱਗਦੀ ਹੈ।
ਮੈਂ ਤਾਂ ਆਪਦੀ ਮਾਂ ਨੂੰ ਚੰਗਾ ਕੋਈ ਨਹੀਂ ਕਹਿੰਦੀ, ਮੈਂ ਚੰਗਾ ਕਿਹਾ ਹੈ?
ਹਾਂ, ਮੇਰੀ ਕੀ ਲੱਗੀ ਉਹ ਫਿਰ?
ਇੱਕ ਮਿੰਟ, ਮੈਂ ਆਪਦੀ ਮਾਂ ਨੂੰ ਚੰਗਾ ਤਾਂ ਨਹੀਂ ਕਿਹਾ।
ਜਦੋਂ ਤੁਸੀਂ ਕਹੀ ਗਏ ਪੰਦਰਾਂ ਸੌ ਦੇ ਪੰਦਰਾਂ ਸੌ ਪੰਦਰਾਂ ਸੌ, ਫਿਰ ਮੈਂ ਹੋਰ ਵੀ ਕਹਤਾ ਪੰਜ ਹਜ਼ਾਰ ਪਹਿਲਾਂ ਵੀ ਦਿੱਤਾ।
ਫਿਰ ਮੈਨੂੰ ਤਾਂ ਚੁੰਡੀ ਨਹੀਂ ਫੜਾਉਂਦੀ, ਇਹਨੂੰ ਕੀ ਲੋੜ ਪੈ ਗਈ ਇਹਨੂੰ ਪੰਦਰਾਂ ਸੌ ਦੇਣ ਦੀ?
ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣੋ। ਤੁਸੀਂ ਮੈਨੂੰ ਗੱਲ ਕਰਨੇ ਵਾਸਤੇ ਬੁਲਾਇਆ, ਮੈਂ ਕੋਈ ਸਰਪੰਚ ਨਹੀਂ ਥੋੜੀ। ਤੁਸੀਂ ਤਾਂ ਮੇਰਾ ਚਾਹ ਪਾਣੀ ਦਾ ਨਾਂ ਵੀ ਨਹੀਂ ਲਿਆ। ਇਹੋ ਜਿਹਾ ਤੂੰ ਮੇਰੀ ਮਾਂ ਦੀ ਇੱਜ਼ਤ ਕਰਦੀ ਹੋਏਂਗੀ।
ਲੈ ਮੈਂ ਤਾਂ ਰੋਟੀ ਨਹੀਂ ਪੁੱਛੀ, ਕਹਿੰਦੀ ਮੈਂ ਨਹੀਂ ਪਕਾਉਣੀ।
ਮੈਂ ਤਾਂ ਤੈਨੂੰ ਫੋਨ ਤੇ ਵੀ ਕਿਹਾ ਤੀ ਵੀ ਮੈਂ ਤੈਨੂੰ ਰੋਟੀ ਦੀ ਇੱਕ ਬੁਰਕੀ ਨਹੀਂ ਦਿੰਦੀ, ਜਦੋਂ ਇਹ ਮੇਰੀ ਨਹੀਂ ਬਣ ਸਕਦੀ ਫਿਰ ਮੈਂ ਇਹਨੂੰ ਕਿਉਂ ਫੁਲਕੇ ਖਵਾਵਾਂ?
ਰੋਟੀ ਤਾਂ ਦੇਖ ਪ੍ਰੀਤ ਦੇਣੀ ਹੀ ਪਊਗੀ ਬਈ।
ਹਾਂ, ਐ ਕਿਵੇਂ ਦੇਣੀ ਪਊਗੀ ਬਈ?
ਗੱਲ ਕੀ ਐ, ਅੱਧੀ ਅੱਧੀ ਮਾਲਕਣ ਐ ਉਹ ਜ਼ਮੀਨ ਦੀ।
ਹੋਰ ਕੀ, ਦੇਣੀ ਤਾਂ ਪਊਗੀ
ਹੋਈ ਆਵੇ, ਮੈਂ ਇਹਨਾਂ ਦੀ ਜ਼ਮੀਨ ਮੋਢੇ ਤੇ ਰੱਖ ਕੇ ਨਹੀਂ ਲੈ ਕੇ ਜਾਣੀ, ਆਪਦੀ ਆਪਦੇ ਕੋਲੇ ਰੱਖਣ।
ਜੇ ਤੂੰ ਹੀ ਪਕਾ ਕੇ ਦੇਂਗੀ।
ਨਾ ਪੰਦਰਾਂ ਸੌ ਰੁਪਏ ਮਹੀਨੇ ਦਾ ਪਿਆਰਾ ਕਿ ਜ਼ਮੀਨ ਪਿਆਰੀ ਐ?
ਹਾਂ, ਮੈਨੂੰ ਤਾਂ ਬਈ ਦੇਖ Lovepreet, ਦੋ ਹੀ ਚੀਜ਼ਾਂ ਪਿਆਰੀਆਂ ਨੇ। ਜਦੋਂ ਮੈਂ ਆਪਦਾ ਘਰ-ਬਾਰ ਸਾਰਾ ਛੱਡ ਕੇ ਆਈ ਆ, ਫਿਰ ਮੇਰੇ ਕਿਹੜਾ ਹੱਕ ਨਹੀਂ? ਮੇਰੇ ਹੀ ਹੈ ਸਾਰਾ ਕੁਝ ਹੁਣ ਇਹ।
ਤੂੰ ਕਿਹੜਾ ਭਾਬੀ ਕੱਲੀ ਉਹ ਘਰ-ਬਾਰ ਛੱਡ ਕੇ ਆਈ ਆ? ਪਹਿਲਾਂ ਮੈਂ ਨਹੀਂ ਛੱਡ ਕੇ ਗਈ, ਨਾਲੇ ਪਹਿਲਾਂ ਆਪਣੀ ਮਾਂ ਨੇ ਨਹੀਂ ਛੱਡਿਆ ਹੋਣਾ। ਇਹ ਤਾਂ ਰੀਤ ਐ।
ਇਹ ਤਾਂ ਰੀਤ ਹੈਗੀ ਹੈ, ਮੈਂ ਮੰਨਦੀ ਆ, ਪਰ ਇਹ ਵੀ ਰੀਤ ਹੈ ਵੀ ਜਿਹੜੀ ਪੈਨਸ਼ਨ ਹੁੰਦੀ ਹੈ ਗੁਆਂਢੀਆਂ ਨੂੰ ਲਟਾਈ ਜਾਓ।
ਨਾ ਇਹਨੇ ਪਹਿਲਾਂ ਕਿੰਨੀਆਂ ਕੁ ਪੈਨਸ਼ਨਾਂ ਗਵਾਂਢੀਆਂ ਲਟਾਤੀਆਂ।
ਹਾਂ, ਲਟਾਉਂਦੀ ਹੋਊਗੀ, ਸਾਨੂੰ ਤਾਂ ਅਜੇ ਤੱਕ ਨਹੀਂ ਪਤਾ ਇਹ ਵੀ ਇਹਦੀ ਪੈਨਸ਼ਨ ਜਾਂਦੀ ਕਿੱਥੇ ਹੈ ਬਈ।
ਨਾ ਜਾਣ ਨੂੰ ਕਿੱਥੇ ਜਾਂਦੀ ਐ ਭਾਬੀ, ਉਹੀ ਗੱਲਾਂ ਤੂੰ ਫਿਰ ਸਿਰੇ ਸਿਰ ਚੜੀ ਜਾਂਦੀ ਐ।
ਹਾਂ,
ਇਹਦੀ ਸੌ ਤੈਨੂੰ ਬਿਮਾਰੀਆਂ ਨੇ, ਦਵਾਈਆਂ ਖਾਂਦੀ ਐ। ਮੇਰੀ ਗੱਲ ਸੁਣ, ਜਿੱਦੇ ਮੈਂ ਆਉਂਦੀ ਤੁਸੀਂ ਮੈਨੂੰ ਦੋਏ ਅਮ, ਜਣਿਆਂ ਨੇ ਰੁਪਈਆ ਨਹੀਂ ਕੱਢ ਕੇ ਦਿੱਤਾ। ਕੋਈ ਆ ਜੇ, ਮੈਨੂੰ ਤਾਂ ਮਾਂ ਦਿੰਦੀ ਐ ਪੈਸੇ, ਕੋਈ ਰਿਸ਼ਤੇਦਾਰ ਆ ਜੇ, ਸੌ ਦੋ ਸੌ ਤੋਂ ਬਿਨਾਂ ਕਿਸੇ ਨੂੰ ਖਾਲੀ ਨਹੀਂ ਮੋੜਦੀ।
ਅੱਛਾ, ਜਿਹੜਾ ਤੈਨੂੰ ਅਸੀਂ ਉੱਥੇ ਸੰਧਾਰਾ ਦੇ ਕੇ ਆਨੇ, ਉਹ ਵੀ ਤੇਰੀ ਮਾਂ ਦੇ ਕੇ ਆਂਦੀ ਹੋਊਗੀ ਆਪਦੇ ਕੋਲੋਂ ਪੱਲਿਓ, ਹਨਾ?
ਓ ਯਾਰ ਇਹ ਕੀ ਗੱਲਾਂ ਨੇ, ਸੰਧਾਰੇ ਦਾ ਤਾਂ ਯਾਰ ਪ੍ਰੀਤ ਹੱਕ ਹੈ ਆਪਣਾ।
ਦੇਣਾ ਨਹੀਂ ਹੈ। ਫਿਰ ਜਦੋਂ ਗੱਲਾਂ ਸੁਣਾਈਆਂ ਜਾਂਦੀਆਂ, ਮੈਂ ਵੀ ਤਾਂ ਸੁਣਾਉਂਗੀ ਬਈ।
ਫਿਰ ਗੱਲਾਂ ਕੀ, ਮੇਰੀ ਗੱਲ ਸੁਣ, ਪੰਦਰਾਂ ਸੌ ਨਾਲ ਤਾਂ ਤੂੰ ਕੋਠੀ ਤਾਂ ਪਾ ਨਹੀਂ ਸਕਦੀ।
ਹਾਂ, ਉਹ ਕਿ ਨਹੀਂ ਪਾਰ ਸਕਦੀ, ਮੈਨੂੰ ਇੰਨਾ ਤਾਂ ਹੌਸਲਾ ਹੋਊ ਵੀ ਮੇਰੀ ਸੱਸ ਮੈਨੂੰ ਫੜਾਉਂਦੀ ਐ।
ਇੱਕ ਮਿੰਟ ਇੱਕ ਮਿੰਟ, ਮੇਰੀ ਗੱਲ ਸੁਣ।
ਹਾਂ,
ਮਾਂ ਜ਼ਮੀਨ ਮੇਰੀ ਮਾਂ ਦੇ ਵੀ ਨਾਮ ਹੈ, ਇਹਨੇ ਤਾਂ ਕਦੇ ਕਿਹਾ ਨਹੀਂ ਮੇਰੀ ਜ਼ਮੀਨ ਦਾ ਠੇਕਾ ਮੈਂ ਅੱਡ ਲਵਾਂਗੀ, ਤੁਹਾਨੂੰ ਦਿੰਦੀ ਹੈ।
ਕਿ ਮੈਨੂੰ ਦਿੰਦੀ ਐ ਜੀ?
ਹਾਂ,
ਆਪ ਰੱਖਦੇ ਨੇ, ਆਪ ਖਰਚ ਕਰਦੇ ਨੇ, ਮੈਨੂੰ ਤਾਂ ਕੋਈ ਇੱਕ ਪੰਜੀ ਨਹੀਂ ਫੜਾਉਂਦਾ।
ਇਹਦੇ ਕੋਲ ਤਾਂ ਕੋਈ ਰੁਪਈਆ ਨਹੀਂ ਹੈਗੇ ਬਈ।
ਹਾਂ,
ਹਾਂ, ਇਹਦੇ ਕੋਲ ਤਾਂ ਕੋਈ ਨਹੀਂ ਹੈਗਾ।
ਚੰਗੇ ਸੂਟ ਲਿਆਉਣੀ ਆ, ਚੰਗੇ ਪੈਰਾਂ 'ਚ ਪਾਉਣ ਨੂੰ।
ਉਹ ਬਾਈ ਜ਼ਮੀਨ ਵਾਲੇ ਪੈਸੇ
ਕਿਹੜਾ ਤੂੰ ਮੈਨੂੰ ਕਿੱਦੇ ਸੂਟ ਸਵਾਤਾ? ਮੇਰੇ ਪੇਕਿਆਂ ਤੋਂ ਆਉਂਦੇ ਨੇ ਜਿਹੜੇ ਸੂਟ ਆਉਂਦੇ ਨੇ ਮੈਨੂੰ, ਤੁਹਾਡਾ ਤਾਂ ਮੈਂ ਸੂਟ ਕਦੇ ਪਾ ਕੇ ਵੀ ਨਹੀਂ ਵੇਖਿਆ।
ਲੈ ਦੇਖ ਲੈ,
ਹੋਰ ਤੈਨੂੰ ਖਵਾਉਂਦੇ ਵੀ ਤੇਰੇ ਪੇਕੇ ਹੋਣੇ ਹੈ
ਹਾਂ, ਉਹਦੀ ਗਲਤੀ ਨਾ ਕੱਢੇ ਦੋਏ।
ਇੱਕ ਮਿੰਟ ਇੱਕ ਮਿੰਟ, ਭਾਬੀ ਨੇ ਮਿੰਟਾਂ 'ਚ ਕਹਿਤਾ ਮੇਰੇ ਪੇਕੇ ਖਵਾਉਂਦੇ ਨੇ। ਹੁਣ ਜੇ ਮੈਂ ਕਹਿਣ ਲੱਗੀ ਮੈਂ ਵੀ ਉਰੀ ਲੈ ਕੇ ਜਾਂਦੀ ਸੂਟ, ਤੂੰ ਉਹਦੀ ਮੱਚ ਜਾਏਗੀ ਵੀ ਸਾਰਾ ਘਰ ਕੁੜੀ ਨੂੰ ਲਟਾਈ ਜਾਂਦੇ, ਤੇਰੇ ਮਾਂ ਪਿਓ ਨਹੀਂ ਤੈਨੂੰ ਲਟਾਉਂਦੇ।
ਫਿਰ ਲੈ ਕੇ ਜਾਂਦੀ ਆ ਬਈ, ਮੈਂ ਕਦੋਂ ਕਹਿੰਦੀ ਆ? ਪੇਟੀ 'ਚ ਤੈਨੂੰ ਕੱਢ ਕੇ ਵੀ ਦਿੰਦੀ ਆ ਅਗਲੀ।
ਯਾਰ। ਹੁਣ ਛੇ ਮਹੀਨੇ ਬਾਅਦ
ਹਾਂ,
ਹਾਂ,
ਸੂਟ ਦੇਣ ਦਾ ਹੱਕ ਹੈ।
ਮੈਂ ਤਾਂ ਛੇ ਮਹੀਨੇ ਬਾਅਦ ਵੀ ਨਹੀਂ ਲੈਂਦੀ ਬਈ, ਮੈਂ ਤਾਂ ਆਏ ਸਾਲ ਹੀ ਲੈਂਦੀ ਆ।
ਮੁੰਡੇ ਨੂੰ ਕਹਿ ਦਿੰਦੀ ਐ ਬੋਚਕ ਦੇਣੇ ਵੀ ਮੈਨੂੰ ਸੂਟ ਦਵਾ ਲਿਆ, ਇਹ ਦਵਾ ਲਿਆਉਂਦਾਗਾ। ਮੈਂ ਵੀ ਕਹਿੰਦੀ ਕਿੱਥੇ
ਐ ਤਾਂ ਐ ਤਾਂ ਗੱਲਾਂ ਜਿੰਨੀਆਂ ਮਰਜ਼ੀ ਵਧਾਈ ਜਾਓ।
ਉਹ ਯਾਰ ਦਬਾਉਣ ਨੂੰ ਫਿਰ ਕੀ ਦਬਾਤਾ ਬਾਈ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ,
ਅਸਲ 'ਚ ਪਤਾ ਮੈਂ ਤੈਨੂੰ ਮੁੱਕ ਦੀ ਗੱਲ ਦੱਸਾਂ, ਜਿਹੜੀ ਜਿਹੜਾ ਸਿਆਪਾ ਹੈ ਘਰ 'ਚ, ਉਹ ਇਹ ਸਿਆਪਾ ਹੈ, ਜੇ ਤਾਂ ਮੈਂ ਇਹਦੇ ਆਖੇ ਲੱਗ ਜਾ ਮਾੜਾ ਜਾ, ਫਿਰ ਤਾਂ ਇਹ ਮੱਚ ਜਾਂਦੀ ਹੈ, ਜੇ ਇਹਦੇ ਆਖੇ ਲੱਗ ਜਾ ਤਾਂ ਆ ਮੱਚ ਜਾਂਦੀ ਹੈ। ਆਹ ਦੇਖ ਲੈ ਹੁਣ ਮਿੰਟ 'ਚ ਕਹਿਤਾ ਕਿ ਉਹਨੂੰ ਸੂਟ ਦਬਾ ਕੇ ਲਿਆਉਂਦਾ। ਮੈਂ ਤੈਨੂੰ ਕਿਹੜਾ ਕਦੇ ਕੋਈ ਚੀਜ਼ ਨਹੀਂ ਦਬਾ ਕੇ ਲਿਆਂਦੀ।
ਮੇਰੀ ਗੱਲ ਸੁਣ ਮਾਂ, ਮੇਰੀ ਗੱਲ ਸੁਣ।
ਬੇ ਪੁੱਤ।
ਆਪਦੀਆਂ ਥੋੜੀ ਦਿਖਣਗੀਆਂ ਇਹਨੂੰ।
ਤੈਂ ਉਹਨੂੰ ਜੰਮਿਆ ਤੇਰੀ ਵੀ ਸੁਣੂਗਾ, ਉਹਦੇ ਨਾਲ ਉਹ ਵਿਆਹ ਹੈ ਉਹਦੀ ਵੀ ਸੁਣੂਗਾ।
ਹੂੰ
ਜਿੱਥੇ ਉਹਦੀ ਸੁਣਨੀ ਉਹਦੀ ਵੀ ਸੁਣੂਗਾ, ਤੇਰੀ ਸੁਣਨੀ ਤੇਰੀ ਸੁਣੂਗਾ। ਆਪਸ ਵਿੱਚ ਕਲੇਸ਼ ਬਹੁਤ ਮਾੜਾ ਤੁਹਾਡਾ।
ਦੇਖ ਪੁੱਤ, ਮੈਂ ਕਿਹੜਾ ਕਹਿੰਦੀ ਆ ਵੀ ਨਾ ਦਵਾ ਕੇ ਲਿਆ ਸੂਟ, ਦਵਾ ਕੋਈ ਖਾਣ ਨੂੰ ਚੀਜ਼ ਲਿਆ, ਕੁਛ ਮਰਜ਼ੀ ਕਰੋ, ਪਰ ਮੇਰੇ ਪੰਦਰਾਂ ਸੌ ਤੇ ਕਿਉਂ ਅੱਖ ਰੱਖਦੇ ਨੇ?
ਬਈ ਮੈਂ ਤੈਨੂੰ ਦੱਸਾਂ ਇਹ ਛੇੜਾ ਕਿੱਥੋਂ ਛਿੜਿਆ?
ਹੂੰ
ਇਹ ਛੇੜਾ ਇੱਥੋਂ ਛਿੜਿਆ ਵੀ ਬਾਪੂ ਕੋਲੇ ਪੈਸਾ ਨਹੀਂ ਹੋਣਾ, ਕੋਈ ਕੋਈ ਕੰਮ ਹੋਣਾ ਜਿੱਥੋਂ ਪੈਨਸ਼ਨ ਦਾ ਰੌਲਾ ਪਿਆ।
ਹੂੰ
ਬਾਪੂ ਨੇ ਐਂ ਕਹਿਤਾ ਵੀ ਤੇਰੀ ਪੈਨਸ਼ਨ ਆਈ ਹੈ, ਤੂੰ ਮੈਨੂੰ ਪੈਨਸ਼ਨ ਦੇ ਦੇ।
ਹੂੰ।
ਉਹਦੇ ਵੀ ਇਹਨੇ ਦਿੱਤੀ ਨਹੀਂ। ਬਾਪੂ ਨੂੰ ਕਹਿੰਦੀ ਭਈ ਮੇਰੇ ਕੋਲ ਤਾਂ ਹੈ ਨਹੀਂ ਬਈ, ਚੱਲ ਹੁਣ ਕੀ ਹੈ, ਬਾਪੂ ਹੈ ਨਹੀਂ ਮੂੰਹ ਤੇ, ਮੈਂ ਤੈਨੂੰ ਦੱਸ ਦਿੰਨਾ।
ਨਾ ਬਾਪੂ ਨੂੰ ਪੈਨਸ਼ਨ ਕਿਉਂ ਦੇਣੀ ਸੀ ਫਿਰ?
ਮੇਰੀ ਗੱਲ ਤਾਂ ਉਹਦੇ ਕੋਲੇ ਹੋਣੇ ਨਹੀਂ, ਉਹ ਕਹਿੰਦਾ ਊਂ ਦੇ ਦੇ ਮੈਨੂੰ ਲੋੜ ਹੋਣੀ। ਇਹ ਕਹਿੰਦੀ ਮੇਰੇ ਕੋਲੇ ਹੈ ਨਹੀਂ, ਇਹਦੀ ਜੇਬ 'ਚ ਪੈਸੇ ਸੀ। ਇਹਨੂੰ ਲੱਗ ਗਿਆ ਪਤਾ। ਅਗਲੀ ਪੈਨਸ਼ਨ ਵੇਲੇ ਇਹ ਕਹਿੰਦੀ ਮੈਨੂੰ ਲੋੜ ਹੈ ਬੇਬੇ ਤੋਂ, ਮੈਨੂੰ ਦਵਾ ਦੇ।
ਤੂੰ ਫਿਰ ਪਾਪੇ ਨੂੰ ਕਿਉਂ ਨਹੀਂ ਪੈਸੇ ਦਿੱਤੇ ਮਾਂ?
ਲੈ ਕਿਉਂ ਦੇਵਾਂ, ਉਹ ਮੈਨੂੰ ਦਿੰਦੇ ਨਹੀਂ ਮੋੜ ਕੇ।
ਲੈ
ਸੌ ਰੁਪਈਆ ਮੰਗ ਲਾ ਪੁੱਤ, ਸੌ ਰੁਪਈਆ ਨੂੰ
ਨਾਲੇ ਇਹਨੂੰ ਐ ਪੁੱਛ ਵੀ ਇਹਨੂੰ ਕੋਈ ਦਵਾਈ ਨਹੀਂ ਲਿਆ ਕੇ ਦਿੰਦਾ ਹੈਗਾ, ਨਾ ਤੂੰ ਪਾਪੇ ਤੋਂ ਮੰਗਦੀ ਨਹੀਂ ਹੋਏਗੀ ਫਿਰ।
ਬਾਈ ਬੁੜੀਆਂ ਨੂੰ ਕੋਈ ਨਹੀਂ ਪੈਸੇ ਦਿੰਦਾ, ਮੈਨੂੰ ਸਾਰਾ ਪਤਾ ਹੈ।
ਲਵੰਗਣੇ ਨਹੀਂ।
ਪਤਾ ਹੀ ਹੈ ਮੈਨੂੰ ਕਿੰਨੇ ਕੁ ਦਿੰਦੇ ਨੇ।
ਬਸ ਫਿਰ ਉਹ ਜੰਮੀ ਬਜ਼ੁਰਗਾਂ ਦਾ ਕੋਈ ਵੀ ਨਹੀਂ ਦਿੰਦਾ।
ਹਾਂ, ਗਾਣਾ ਨਹੀਂ ਦਿੰਦਾ।
ਆਹੋ
ਹੋਰ ਅਸੀਂ ਕਿਸੇ ਨੂੰ ਬਾਹਰੇ ਦੇ ਕੇ ਆਉਂਦੇ ਆ? ਉਹ ਕਹਿੰਦੀ ਹੈ ਮੈਨੂੰ ਨਹੀਂ ਮਿਲਦੇ, ਤੂੰ ਕਹਿੰਦੀ ਹੈ ਮੈਨੂੰ ਨਹੀਂ ਮਿਲਦੇ।
ਘਰੋਂ ਕੱਢ
ਕਿੱਦੇ ਮੈਨੂੰ ਟੋਲੂ ਫੜਾਏ ਨੇ ਦੱਸ ਮੈਨੂੰ।
ਨਾ ਮੇਰੀ ਸੱਸ ਦੀ ਸਹੁਰੇ ਦੀ ਦੋਵਾਂ ਦੀ ਪੈਨਸ਼ਨ ਆਉਂਦੀ ਹੈ, ਮੈਂ ਤਾਂ ਕਦੇ ਪੈਨਸ਼ਨ ਫੜੀ ਨਹੀਂ ਹੈਗੀ। ਨਾਲੇ ਮੇਰੇ ਘਰ ਵਾਲਾ
ਕਿਉਂ ਨਹੀਂ ਫੜੀ ਲਾਪਰੀ ਤਾਂ ਤੇਰੀ ਸੱਸ ਮੇਰੇ ਸਾਹਮਣੇ ਆ, ਤੇਰੀ ਸੱਸ ਨਾਲ ਆਪ ਗੱਲਾਂ ਹੋਈਆਂ ਨੇ, ਉਹ ਕਹਿੰਦੀ ਮੈਂ ਤਾਂ ਆਪੇ ਫੜਾ ਦਿੰਨੀ ਆ।
ਬਈ ਮੇਰੀ ਸੱਸ ਐ ਤਾਂ ਕੁਛ ਮਰਜ਼ੀ ਕਹੀ ਜਾਵੇ, ਸਾਰੇ ਪਿੰਡ 'ਚ ਪਤਾ ਕਰ ਲੈ, ਐ ਤਾਂ ਭਾਵੇਂ ਕੁਛ ਮਰਜ਼ੀ ਕਹੀ ਜਾਵੇ ਉਹ।
ਹਾਂ,
ਓਏ ਉਹ ਐਂ ਕਹਿੰਦੀ ਹੈ ਵੀ ਮੈਂ ਫੜੀ ਨਹੀਂ, ਜੇ ਮੈਨੂੰ ਆਪ ਫੜਾ ਦੇ ਤਾਂ ਜੁਦਾ ਗੱਲ ਹੈ।
ਹਾਂ ਮੈਂ ਕਦੇ
ਫਿਰ ਗੱਲ ਤੇ ਇਹੀ, ਅਗਲੀ ਆਪ ਸਿਆਣੀ ਹੈ, ਫੜਾ ਦਿੰਦੀ ਹੈ।
ਮੈਂ ਫੜੀਏ ਨਹੀਂ ਕਦੇ, ਉਹ ਫੜਾਈ ਜਾਵੇ ਉਹ,
ਹਾਂ
ਪਹਿਲਾਂ ਤਾਂ ਪੁੱਤ ਮੇਰੀ ਪਿਲਸਣ ਲੱਗਦੀ ਨਹੀਂ ਸੀ, ਜੇ ਮੈਂ ਲਵਾ ਲਈ ਇਹਨਾਂ ਨੂੰ ਸਰੀਕਾ ਹੋ ਗਿਆ।
ਉਹਦਾ ਹੱਕ ਹੈ ਅਗਲੀ ਦਾ, ਆਪ ਰੱਖੇ ਅਗਲੀ।
ਲੈ
ਤੁਸੀਂ ਐਂ ਦੱਸੋ, ਇੱਕ ਮਿੰਟ ਐਂ ਦੱਸੋ,
ਬਈ ਮੇਰੀ ਗੱਲ ਸੁਣ ਲੈ ਲਵਪ੍ਰੀਤ, ਗੁੱਸਾ ਕਰ ਗਿੱਲਾ ਕਰ, ਜੇ ਤਾਂ ਮੈਨੂੰ ਫੜਾਊਗੀ ਫਿਰ ਤਾਂ ਬਈ ਮੈਂ ਸਾਂਭੂਗੀ, ਨਹੀਂ ਮੈਥੋਂ ਨਹੀਂ ਸਾਂਭੀ ਜਾਂਦੀ ਇਹ।
ਚੱਲ ਤੇਰੇ ਠੀਕ ਹੈ ਪੈਨਸ਼ਨ।
ਹਾਂ
ਇੱਕ ਮਿੰਟ, ਨਹੀਂ ਨਹੀਂ
ਕੋਈ ਨਾ ਫਿਰ ਮੈਂ ਸਾਂਭ ਲੂੰ, ਮੇਰੀ ਮਾਂ ਹੈ,
ਸਾਂਭ ਲੈ।
ਮੇਰੀ ਗੱਲ ਸੁਣ ਬਾਈ,
ਸਾਂਭ ਲੂੰ ਫਿਰ।
ਹਾਂ,
ਹਾਂ ਐ ਥੋੜੀ ਐ, ਜਿਵੇਂ ਤੂੰ ਬੋਲਦੀ ਐ ਥੋੜੀ ਬੋਲਣਾ।
ਤੂੰ ਮੇਰੀ ਤੇ ਗੱਲ ਸੁਣ ਲੈ ਇੱਧਰ। ਜੇ ਮੈਨੂੰ ਬੁਲਾਇਆ ਤਾਂ ਮੇਰੀ ਗੱਲ ਵੀ ਸੁਣ ਲਓ, ਨਹੀਂ ਮੈਂ ਜਾਨੀ ਆ। ਤੈਂ ਹੀ ਬੁਲਾਇਆ ਮੈਨੂੰ ਭਾਬੀ, ਹੁਣ ਕੋਈ ਗੱਲ ਵੀ ਕਰ, ਕੋਈ ਗੱਲ ਨੂੰ ਰਾਹ ਵੀ ਪਾਓ। ਐਂ ਤਾਂ ਫਿਰ ਕੰਜਰ ਕਲੇਸ਼ ਕਰਕੇ ਤਾਂ ਪੂਰੇ ਪਟਣੇ ਨਹੀਂ ਹੈਗੇ ਤੁਹਾਡੇ।
ਗੱਲ ਤਾਂ ਮੇਰੀ ਰਾਈ ਰਾਏ, ਮੇਰੀ ਸਿੱਧੀ ਜੀ ਗੱਲ ਹੈ, ਜੇ ਤਾਂ ਪੈਨਸ਼ਨ ਦਊਗੀ ਮੈਂ ਸਾਂਭ ਲੂੰਗੀ, ਨਹੀਂ ਫਿਰ ਆਪਣੇ ਤਾਂ ਹੱਥ ਖੜੇ ਨੇ।
ਨਹੀਂ ਰੋਟੀ ਦਿੰਦੀ ਨਾ ਪੁੱਤ, ਨਾ ਦੇਣ ਦੇ, ਮੈਂ ਤਾਂ ਕੰਮ ਵਾਲੀ ਰੱਖ ਲੂੰ, ਨਾਲੇ ਆਪਦੀ ਜ਼ਮੀਨ ਦਾ ਠੇਕਾ ਆਪ ਲਿਆ ਕਰੂੰਗੀ।
ਤੂੰ ਲੈ ਜੀ ਆਪਦੇ ਹਿੱਕ ਤੇ ਧਰ ਕੇ ਜਿਹੜਾ ਠੇਕਾ ਲੈ ਕੇ ਜਾਣਾ, ਕੋਈ ਨਾ।
ਚੱਲ ਠੀਕ ਹੈ ਭਾਬੀ, ਤੇਰੀ ਗੱਲ ਉੱਤੇ ਹੈ, ਤੂੰ ਜਿੱਤ ਗਈ ਅਸੀਂ ਹਾਰ ਗਏ। ਪੰਦਰਾਂ ਸੌ ਰੁਪਏ ਤੈਨੂੰ ਆਏ ਮਹੀਨੇ ਦੇ ਦਿਆ ਕਰਾਂਗੇ, ਉਦੋਂ ਬਾਅਦ ਸਾਡੇ ਕੋਲ ਕੀ ਪ੍ਰੂਫ ਹੈ ਤੂੰ ਸਾਡੀ ਮਾਂ ਨੂੰ ਖੁਸ਼ ਰੱਖੇਂਗੀ?
ਕਿਉਂ, ਪਹਿਲਾਂ ਕਿਹੜਾ ਤੇਰੀ ਮਾਂ ਨੂੰ ਮੈਂ ਰੋਟੀ ਨਹੀਂ ਸੀ ਦਿੰਦੀ ਬਈ? ਪਹਿਲਾਂ ਕਿਹੜਾ ਮੈਂ ਸਿੱਧਾ ਨਹੀਂ ਸੀ ਬੋਲਦੀ?
ਬਾਈ ਜਦੋਂ ਦੀ ਮੈਂ ਦੇਖਣ ਲੱਗੀ ਆ ਤੈਨੂੰ, ਤੂੰ ਵਿਆਹੀ ਆਈ ਐ, ਸਿੱਧੀ ਤਾਂ ਤੂੰ ਕਦੇ ਬੋਲੀ ਨਹੀਂ।
ਹਾਂ
ਗੱਲ ਸੁਣਤੀ ਐ।
ਬਾਈ ਬੋਲਦੀ ਆ, ਤੈਨੂੰ ਦਿਖਦਾ ਨਹੀਂ, ਤੈਨੂੰ ਸਿਰਫ ਆਪਣੀ ਮਾਂ ਦਿਖਦੀ ਐ। ਤੂੰ ਇਹ ਗੱਲ ਯਾਦ ਰੱਖ ਲੈ ਵੀ ਵਰਤਣਾ ਤਾਂ ਤੂੰ ਮੇਰੇ ਨਾਲ ਹੀ ਹੈਗਾ। ਹਾਂ
ਜਿੱਥੇ ਚੰਗੀ ਐ ਭਾਬੀ ਉੱਥੇ ਚੰਗੀ ਵੀ ਐ, ਤੈਨੂੰ ਸਰਾਹੁਣੇ ਵੀ ਆ, ਜਿੱਥੇ ਮਾੜੀ ਐ ਉੱਥੇ ਤਾਂ ਮਾੜੀ ਰਹੇਂਗੀ।
ਕਿੱਥੇ ਗਏ, ਮੈਨੂੰ ਤਾਂ ਇੱਕ ਵਾਰੀ ਨਹੀਂ ਸਰਾਇਆ ਤੂੰ।
ਚੁੱਪ ਕਰ, ਸਾਰੀ ਤਨਖਾਹ ਤਾਂ ਮੁੰਡੇ ਦੀ ਫੜ ਲੈਣੀ ਹੈਗੀ, ਹੋਰ ਕੀ ਭਾਲਦੀ ਆ?
ਓਏ ਮੁੰਡੇ ਕੀ
ਇੱਕ ਮਿੰਟ
ਨਾ ਦੱਸੀ ਮੈਨੂੰ,
ਕਰੇ ਓ ਯਾਰ, ਤੁਸੀਂ ਮੁੰਡੇ ਨੂੰ ਇਹ ਵੱਢ ਲਓ।
ਇੱਕ ਮਿੰਟ ਮਾਂ, ਉਹ ਤਾਂ ਨਹੀਂ ਨਹੀਂ
ਖੜ ਜਾ ਇੱਕ ਵਾਰੀ, ਪੰਜਾਹ ਵਾਰੀ ਨਹੀਂ ਮੈਨੂੰ ਗੱਲ ਸੁਣਾਤੀ। ਤੂੰ ਮੈਨੂੰ ਦੱਸ ਕਿੱਦੇ ਮੈਨੂੰ ਇੱਕ ਰੁਪਿਆ ਫੜਾਇਆ ਤੂੰ?
ਜੇ ਫੜਾਉਂਦੀ ਵੀ ਉਹਦੇ ਕਾਰਨ ਹੈ ਮਾਂ, ਤੂੰ ਉਹ ਗੱਲ ਨਾ ਕਰ, ਗੱਲ ਪੈਨਸ਼ਨ ਦੀ ਹੈ ਇੱਥੇ।
ਫਿਰ ਪੈਨਸ਼ਨ ਕਿਉਂ ਮੰਗਦੇ ਆ?
ਯਾਰ ਪੈਨਸ਼ਨ ਘਟਾ ਦੋ, ਰੌਲਾ ਮੁ- ਮੁੱਕ ਗਿਆ ਬਸ।
ਹਾਂ।
ਆਹੋ, ਘਟਾ ਦੋ।
ਘਟਾ ਦੋ ਪਰਾਂ।
ਜਾਬੇ
ਕਿਉਂ ਲੈ?
ਹਾਂ, ਉਹ ਜੱਬ।
ਪਹਿਲਾਂ ਤਾਂ ਬਾਈ ਤਰਲੇ ਕਰਕੇ ਲੱਗੀ ਐ, ਤਿੰਨ ਹਜ਼ਾਰ ਰੁਪਏ ਲੱਗ ਗਿਆ ਬਾਈ ਪੈਨਸ਼ਨ ਲਵਾਉਣ ਤੇ।
ਫਿਰ ਹੁਣ ਇਹ ਤਾਂ ਸਾਰੀ ਉਮਰ ਦਾ ਕਲੇਸ਼ ਰਹੂਗਾ ਜਦੋਂ ਤੱਕ ਮਾਂ ਮਰਦੀ ਨਹੀਂ। ਇਹ ਤਾਂ ਉਦੋਂ ਤੱਕ ਰੋਣਗੇ ਇਹਨੂੰ।
ਜਿਹੜਾ ਤੇਰਾ ਪੈਨਸ਼ਨ, ਜਿਹੜਾ ਬੇਬੇ ਵਾਲਾ ਪੈਨਸ਼ਨ ਦਾ ਪੰਦਰਾਂ ਸੌ ਰੁਪਿਆ, ਉਹ ਮੈਂ ਤੈਨੂੰ ਅੱਡ ਤੋਂ ਦੇ ਦਿਆ ਕਰੂੰ ਬਸ।
ਕਿਉਂ, ਤੁਸੀਂ ਕਿਉਂ ਦੇ ਦਿਆ ਕਰੋਗੇ? ਘਰ ਦੇ ਖਰਚੇ ਕੌਣ ਕਰਦਾ ਹੋਰ ਬਈ?
ਮੈਂ ਤਾਂ ਵੀ ਮਰਨੋਂ ਮਰ ਜੂੰਗੀ, ਮੈਂ ਨਹੀਂ ਪੈਨਸ਼ਨ ਦਿੰਦੀ।
ਫਿਰ ਮਾਂ ਦੇ ਵੀ ਖਰਚੇ
ਮੈਂ ਵੀ ਮਰਨੋਂ ਮਰ ਜੂੰਗੀ, ਮੈਂ ਨਹੀਂ ਤੇਰੇ ਨਾਲ ਰਹਿ ਸਕਦੀ ਪਰ।
ਨਹੀਂ ਨਹੀਂ, ਮਾਂ ਦੇ ਵੀ ਖਰਚੇ ਨੇ, ਫਿਰ ਉਹ ਕੌਣ ਪੂਰੇ ਕਰੂਗਾ?
ਮਾਂ ਦੇ ਖਰਚੇ ਪਹਿਲਾਂ ਕਿਹੜਾ ਪੂਰੇ ਨਹੀਂ ਕਰਦੇ? ਪਹਿਲਾਂ ਕਿਹੜਾ ਭੁੱਖੀ ਮਰਦੀ ਇਹ?
ਨਾ ਤਾਂ ਬਾਈ ਮੈਂ ਤੈਨੂੰ ਦੱਸਾਂ ਇੱਕ ਗੱਲ, ਇਹ ਤਾਂ ਉਹ ਹੈ ਵੀ ਮੈਂ ਸੂਰੇ ਮੀਨ ਬਜਾਈ ਨਾ ਬਜਾਈ, ਨਾ ਤਾਂ ਗੱਲ ਇਹਨੇ ਥੱਲੇ ਡਿੱਗਣ ਦੇਣੀ ਹੈ, ਨਾ ਇਹਨੇ ਥੱਲੇ ਡਿੱਗਣ।
ਤੁਸੀਂ ਦੋਹੇ ਜਣੀ ਮੇਰੀ ਇੱਕ ਗੱਲ ਸੁਣ ਲਓ, ਭੂਆ ਹੋਰਾਂ ਕੋਲੇ ਤੁਹਾਡੇ ਤੰਨਾਂ ਚੋਂ ਕੋਈ ਨਹੀਂ ਗਿਆ ਮਾਂ ਤੋਂ ਬਿਨਾ। ਇਹ ਆਪਦੇ ਪੈਸੇ ਚੋਂ ਸਾਰਾ ਸੰਧਾਰਾ ਖਰੀਦਦੀ ਹੈ, ਸੂਟ ਸੱਪਾ ਖਰੀਦਦੀ ਹੈ, ਤੁਹਾਡੇ ਤੋਂ ਕਦੇ ਰੁਪਈਆ ਮੰਗਿਆ ਨੇ?
ਯਾਰ ਮੈਂ ਕਦੋਂ ਕਹਿਣਾ?
ਭੂਆ ਹੋਰੀ ਕਰਦੀਆਂ ਵੀ ਵਾਹ ਵਾਹ ਨੇ ਵੀ ਹਾਂ ਭਾਈ ਹਲੇ ਵੀ ਮੈਨੂੰ ਸੰਧਾਰਾ ਦੇ ਕੇ ਜਾਂਦੇ ਨੇ।
ਫੇਰ ਉਹ ਤਾਂ ਵੀ ਹੱਕ ਬਣਦਾ ਬਈ ਦੇਣ ਦਾ।
ਫਿਰ ਉਹ ਪੈਸੇ ਕਿੱਥੋਂ ਲਿਆਊਗੀ?
ਜਦੋਂ ਇਹ ਹੈਗੀ ਜਿਉਂਦੀ ਇਹੀ ਦੇਊਗੀ।
ਪੈਸੇ ਕਿੱਥੋਂ ਲਿਆਊਗੀ?
ਜਿਹੜੇ ਪੈਸੇ ਠੇਕੇ ਵਾਲੇ ਲੈਂਦੀ ਉਹ ਕਿੱਧਰ ਜਾਂਦੇ ਨੇ?
ਠੇਕੇ ਵਾਲੇ ਇਹ ਕਿੱਥੇ ਲੈਂਦੀ ਹੈ?
ਹਾਂ।
ਠੇਕੇ ਵਾਲੇ ਦਾ
ਪਾਪਾ ਚੁੰਡੀ ਬਣਾਉਂਦਾ।
ਕਿਉਂ ਨਹੀਂ ਬਣਾਉਂਦਾ? ਪਾਪੇ ਨੂੰ ਕਿਉਂ ਤੁਸੀਂ ਇੰਨਾ ਬੁਰਾ ਬਣਾ ਰੱਖਿਆ ਹੈ? ਬੁਰੀ ਤਾਂ ਇਹ ਹੈਗੀ।
ਉਹ ਠੇਕੇ ਵਾਲੇ ਆੜਤੀਏ 'ਚ ਪੂਰੇ ਹੋ ਜਾਂਦੇ ਨੇ ਪ੍ਰੀਤ, ਹੋਰ ਕਿਹੜਾ ਖਰਚਾ ਨਹੀਂ
ਉਸ ਮਰਜ਼ੀ ਹੋਵੇ, ਮੇਰੇ ਤਾਂ ਸਿੱਧੀ ਜੀ ਗੱਲ ਹੈ, ਲਾਪੀ ਤਾਂ ਆਪਦੀ ਮਾਂ ਨੂੰ ਸਮਝਾ ਕੇ ਜਾਣਾ ਤਾਂ ਸਮਝਾ ਦੀ, ਨਹੀਂ ਮੈਂ ਨਹੀਂ ਫੁਲਕੇ ਖਵਾ ਸਕਦੀ।
ਮਾਂ ਕਮਲੀ ਨਹੀਂ ਹੈਗੀ, ਸਮਝਣ ਨੂੰ।
ਪੈਨਸ਼ਨ ਦੇ ਦੂਗੀ ਤਾਂ ਠੀਕ ਹੈ।
ਹਾਂ।
ਆਹੋ, ਜਾਣਦੀ ਹਾਂ ਤੈਨੂੰ।
ਜਾਣਦੀ ਆ, ਐ ਬੋਲਦੀ ਆ ਪੁੱਤ, ਸੁਣ ਲਈ ਇਹਦੀ ਬੋਲੀ?
ਬਾਈ ਕੀ ਕਰੀਏ, ਕਿਸੇ ਨੂੰ ਕੁਝ ਨਹੀਂ ਕਹਿ ਸਕਦੇ। ਜੇ ਇਹਨੂੰ ਕਹਿੰਦੇ ਆ ਤਾਂ ਉਹ ਸੂਈ ਖੜੀ ਕਰ ਲੈਂਦੀ ਹੈ, ਜੇ ਉਹਨੂੰ ਕਹਿੰਦੇ ਆ ਤਾਂ ਇਹ ਸੂਈ ਖੜੀ ਕਰ ਲੈਂਦੀ ਹੈ।
ਮੈਂ ਇੱਕ ਗੱਲ ਦੱਸਾਂ, ਐ ਤਾਂ ਗੱਲ ਨਿਬੜਦੀ ਨਹੀਂ, ਜਾ ਕੇ ਪੈਨਸ਼ਨ ਕਟਾਇਆ ਉਹ। ਨਾ ਤਾਂ ਉਹ ਚ ਲੜਾਈ ਰਹਿਣੀ ਨਾ ਇਹ ਚ ਰਹਿਣੀ, ਸੌਖੀਆਂ ਹੋ ਜਾਣਗੀਆਂ ਜੇ ਦੋਵਾਂ ਨੂੰ ਪੈਸੇ ਨਾ ਮਿਲੇ।
ਐ ਕਿਵੇਂ ਕਟਾ ਦੋਗੇ ਮੇਰੀ ਪੈਨਸ਼ਨ? ਐ ਨਹੀਂ ਮੈਂ ਕਟਾਉਣ ਦਿੰਦੀ।
ਦੇਖ ਲੈ, ਆ ਦੇਖ ਲੈ ਬਈ, ਉਹਨੇ ਤਾਂ ਹਲੇ ਉਹ ਗੱਲ ਕਰੀ ਐ, ਉਹ ਕਿਹੜਾ ਐ ਕਹਿੰਦੀ ਐ ਵੀ ਤੂੰ ਬਹਿ ਜਾ ਮੋਟਰਸਾਈਕਲ ਤੇ। ਜੇ ਬਈ ਪੈਨਸ਼ਨ ਕਟਾ ਵੀ ਦਿੱਤੀ।
ਮੈਂ ਤਾਂ ਕਹਿੰਦੀ ਆ ਜਾ ਹੁਣੀ ਕਟਾਇਆ, ਵਧੀਆ ਰਹੋਗੇ ਬਈ।
ਤੈਨੂੰ ਕੀ ਲੱਗਦਾ ਬਈ Lovepreet ਵੀ ਪੈਨਸ਼ਨ ਕਟਾ ਕੇ ਰੌਲਾ ਖਤਮ ਹੋ ਜੂ? ਇਹ ਤਾਂ ਜਿੰਨਾ ਚਿਰ ਇਹ ਕੋਈ ਮਰਦਾ ਨਹੀਂ ਨਾ, ਉਨਾ ਟਾਈਮ ਰੌਲਾ ਨਹੀਂ ਨਿਬੜਦਾ ਹੈਗਾ।
ਫਿਰ ਤਾਂ ਇਹਦਾ ਮਤਲਬ ਪੈਸੇ ਤੱਕ ਹੀ ਨੇ ਸਾਰੇ ਸੀਮਤ।
ਸਾਰੇ ਹੀ, ਹੋਰ ਕੀ ਨਾ। ਜੇ ਹੁਣ ਪੈਨਸ਼ਨ ਕਟਾਤੀ ਬਈ, ਫਿਰ ਠੇਕੇ ਵਾਲਿਆਂ ਪਿੱਛੇ ਰੌਲਾ ਪਿਆ ਕਰੂ।
ਤੇਰੇ ਪਿਓ ਨੂੰ ਵੀ ਮੈਨੂੰ ਪੈਸੇ, ਇਹਨੂੰ ਵੀ ਆ ਮੈਨੂੰ ਪੈਸੇ, ਉਹਨੂੰ ਵੀ ਆ ਮੈਨੂੰ ਪੈਸੇ।
ਯਾਰ ਮੈਂ ਤਾਂ
ਉਹਦਾ ਤਾਂ ਕੋਈ ਬਾਈ ਭਾਬੀ ਦਾ ਤਾਂ ਕੋਈ ਹੱਕ ਹੀ ਨਹੀਂ ਹੈਗਾ, ਮਾਂ ਨੂੰ ਲੱਗੀ ਹੋਈ ਹੈ ਪੈਨਸ਼ਨ, ਉਹਦਾ ਤਾਂ ਕੋਈ ਹੱਕ ਹੀ ਨਹੀਂ।
ਬਾਈ ਕਹਿੰਦੇ ਆ। ਬਾਈ ਕਹਿਣਾ।
ਉਹ ਬੁੜੀ ਹੋਊਗੀ ਕੱਲ ਨੂੰ, ਉਹਦੇ ਜਵਾਕ ਉਦੋਂ ਹੋਲੇ ਕਰਨਗੇ, ਕੀ ਗੱਲ ਹੈ?
ਬਾਈ ਪਿੱਟ ਪਿੱਟ ਮਰ ਗਿਆ, ਕਹਿੰਦੇ ਆ, ਇਹ ਕਿਹੜਾ ਮੰਨਦੀ ਐ? ਮੈਂ ਇਹਨੂੰ ਇਹ ਗੱਲ ਕਹੀ ਐ ਵੀ ਪੰਦਰਾਂ ਸੌ ਰੁਪਏ ਤੂੰ ਮੈਂ ਤੈਨੂੰ ਦੇ ਦਿਆ ਕਰੂੰ, ਮੰਨਦੀ ਨਹੀਂ, ਹੋਰ ਦੱਸ ਕੀ ਕਰਾਂ?
ਨਾ ਪੰਦਰਾਂ ਸੌ ਰੁਪਏ ਤੇਰੀ ਜੇਬ 'ਚ ਵੀ ਤਾਂ ਬਈ ਜਾਊਗਾ, ਉਹ ਕੀ ਕਰੂਗੀ ਫਿਰ ਮਹੀਨੇ ਦਾ ਪੰਦਰਾਂ ਸੌ ਦਾ?
ਬਈ ਫਿਰ ਕੀ
ਊਂ ਉਹਦੇ ਲਈ ਪੈਸੇ ਹੈ ਨਹੀਂਗੇ?
ਸਾਰਾ ਕੁਝ ਹੈ ਬਈ, ਮਸਤੀ ਹੋਈ ਐ।
ਫੇਰ ਹੁਣ ਤਾਂ ਤੁਸੀਂ ਦਿੰਨੇ ਵੀ ਹੋ, ਮਾਂ ਨੂੰ ਕੌਣ ਦਿੰਦਾ ਪੈਸੇ?
ਮੈਨੂੰ ਸਭ ਪਤਾ ਹੈ, ਆਪਦੇ ਪੇਕਿਆਂ ਨੂੰ ਦਿੰਦੀ ਹੋਣੀ।
ਪੇਕਿਆਂ ਨੂੰ ਕੀ, ਹੁਣ ਮੈਂ ਕੀ ਬੋਲਾਂ?
ਉਹ ਪੇਕਿਆਂ ਨੂੰ ਮਾਂ ਇੰਨੇ ਹੁਣ ਲੱਖ ਰੁਪਈਆ ਆਉਂਦਾ ਤਨਖਾਹ ਦਾ, ਪੇਕਿਆਂ ਨੂੰ ਦਿੰਦੀ ਹੋਣੀ, ਜਿੰਨੇ ਕਾਉਂਦੇ ਨੇ ਆਹੀ ਰੋਣੇ ਧੋਣੇ ਚ ਲੱਗ ਜਾਂਦੇ ਨੇ।
ਫਿਰ ਮੇਰੇ ਵਾਲੇ ਪੰਦਰਾਂ ਸੌ ਤੋਂ ਕਿਉਂ ਰੋਂਦੀ ਐ?
ਆਏ ਓਏ, ਉਹ ਮੈਨੂੰ ਨਹੀਂ ਪਤਾ ਮਾਂ ਕਿਉਂ ਰੋਂਦੀ ਐ।
ਉਹਦਾ ਤਾਂ ਜੱਬ ਪਾਇਆ ਹੈ। ਹੁਣ ਕਿਉਂ ਨਹੀਂ ਗੱਲ ਨਿਮੇੜਦੇ ਭਾਈ? ਮੈਂ ਤਾਂ ਦਿੰਦੀ ਨਹੀਂ।
ਲੈ
ਮੇਰੀ ਧੀ ਤੇ ਨਾ ਮੱਚੋ, ਇਹਨੂੰ ਮੈਂ ਪੰਜ ਦੇਵਾਂ, ਪੰਜਾਹ ਦੇਵਾਂ। ਕਦੇ ਤੂੰ ਆਪਦੀ ਭੂਆ ਕੋਲੇ ਨਹੀਂ ਗਿਆ, ਉਹਨਾਂ ਨੂੰ ਮੈਂ ਦਿੰਦੀ ਆ, ਤੁਹਾਡਾ ਹੱਕ ਨਹੀਂ ਸੀ ਬਣਦਾ? ਮੈਂ ਹੀ ਇਕੱਲੇ ਜਾਵਾਂ?
ਉਹ ਭੂਆ ਕੋਲੇ ਹੁਣ ਤੂੰ ਜਾਨੀ ਐ, ਵਗ ਜਾਨੀ ਐ, ਇਹੀ ਜੀ ਗੱਲ ਕਦੇ ਹੋਈ ਨਹੀਂ। Lovepreet ਕੋਲੇ ਅਸੀਂ ਵਗ ਜਾਂਦੇ ਆ।
ਤੁਸੀਂ ਨਾ ਲੜਾਈਆਂ 'ਚ ਉਹ ਨਾ ਫੂਕੋ, ਮੈਨੂੰ ਭੁੱਖ ਲੱਗ ਰਹੀ ਹੈ, ਕੁਝ ਖਾਣ ਨੂੰ ਦੇ ਦਿਓ, ਮੈਂ ਕੁਝ ਨਹੀਂ ਖਾ ਕੇ ਘਰੋਂ।
ਹਾਂ ਚੰਗਾ ਪੁੱਤ, ਤੂੰ ਰੋਟੀ ਖਾ।
ਤੂੰ ਤਾਂ ਪੰਦਰਾਂ ਤੂੰ ਤੂੰ ਤਾਂ ਪੰਦਰਾਂ ਮਿੰਟ ਹੋਏ ਨੇ ਤੈਨੂੰ ਆਈ ਨੂੰ, ਮੈਂ ਰੋਜ਼ ਕੱਟਦਾ ਬਾਈ।
ਨਾ ਬਣਾਇਆ ਕੁਝ ਖਾਣ ਨੂੰ ਉਹਨੇ ਮੈਡਮ ਨੇ?
ਕੀ ਪਤਾ ਪੁੱਤ, ਮੈਂ ਬਣਾ ਦਿੰਦੀ ਹਾਂ।
ਕਾਹਨੂੰ ਬਣਾਇਆ?
ਚੱਲ ਹਾਂ, ਚਾਹ ਦੀ ਘੁੱਟ ਨਹੀਂ ਬਣਾ ਕੇ ਦਿੱਤੀ ਕੁੜੀ ਨੂੰ, ਦੇਖ ਲੈ।
ਬਣਾਏ ਹੋਣੇ ਉਹਨੇ ਕੋਕ ਤੇ ਖਾ ਲਈ ਉਸੇ ਵਾਲੇ।
ਚਾਹ ਨਹੀਂ ਮੈਂ ਪੀਂਦੀ ਗਰਮੀ ਚ, ਆ ਜਾ ਆਪਾਂ ਆਪ ਬਣਾ ਲੈਣ, ਦੋ ਰੋਟੀਆਂ ਲਾ ਲੈਨੇ ਆ।
ਚੱਲ ਪੁੱਤ ਚੱਲ ਆ ਜਾ।